ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ। ਵੈਬੀਸੋਡ ਨੰਬਰ 2 ਸ਼ੁਰੂ ਕਰਨ ਲੱਗੇ ਆਂ। ਸੋ ਅੱਜ ਆਪਾਂ ਮੁਲਾਕਾਤ ਕਰਾਂਗੇ ਜਨਮੇਜਾ ਸਿੰਘ ਜੌਹਲ ਨਾਲ। ਪੰਜਾਬ ਦਾ ਜਿਹੜਾ ਬੰਦਾ ਕਿਤਾਬਾਂ ਨੂੰ ਪਿਆਰ ਕਰਦਾ ਆ, ਜਿਹੜਾ ਬੰਦਾ ਪੰਜਾਬੀ ਨੂੰ ਪਿਆਰ ਕਰਦਾ ਆ, ਜਿਹੜਾ ਬੰਦਾ ਲਿਟਰੇਚਰ ਦੇ ਨੇੜੇ ਆ, ਉਹ ਜਨਮੇਜਾ ਸਿੰਘ ਜੌਹਲ ਨੂੰ ਬਖੂਬੀ ਜਾਣਦਾ ਆ। ਬਾਈ ਜਨਮੇਜਾ ਹੁਣਾਂ ਦੇ ਫਾਰਮ ਹਾਊਸ ਤੇ ਚੱਲਦੇ ਆ, ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। ਆਜੋ ਕੇਰਾਂ। ਬਾਈ ਜੌਹਲ ਸਾਹਿਬ ਬੈਠੇ ਹੋਏ ਜੀ, ਪੱਗ ਵੀ ਅੱਜ ਜਿਹੜੀ ਆ ਕਾਫੀ ਖਿੜਵੀਂ ਰੰਗ ਦਾ ਬੰਨ੍ਹਿਆ ਹੋਇਆ। ਸੋ ਮਿਲਦੇ ਆ ਜੀ ਜੌਹਲ ਸਾਹਿਬ ਨੂੰ, ਪਹੁੰਚੇ ਹੋਏ ਨੇ, ਧੁੱਪ ਦਾ ਨਜ਼ਾਰਾ ਲੈ ਰਹੇ ਨੇ। ਕੈਮਰਾਮੈਨ ਨੂੰ ਕਹਿੰਦੇ ਜੀ ਬਾਈ ਜੀ ਦਿਖਾ ਦਿਓ, ਤੇ ਨਾਲ ਜਗਤਾਰ ਸਿੰਘ ਵਿਹਲਾ ਵੀ ਬੈਠਾ ਆ, ਤੇ ਉਹਨਾਂ ਦੇ ਨਾਲ ਕੋਈ ਹੋਰ ਬੀਬੀ ਜੀ ਆਏ ਹੋਏ ਆ। ਆਪਾਂ ਮਿਲਦੇ ਹਾਂ ਜੀ, ਫਿਰ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ ਬਾਈ ਜਨਮੇਜਾ ਸਿੰਘ ਜੌਹਲ ਦੇ ਨਾਲ। ਜੌਹਲ ਸਾਹਿਬ, ਗੁੱਡ ਮਾਰਨਿੰਗ।
ਤੋਤੇ ਆ ਗਏ, ਤੋਤੇ ਆ ਗਏ।
ਕਿਵੇਂ ਹੋ? ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ ਸਰ, ਵਧੀਆ।
Good morning.
ਕੀ ਹਾਲ ਚਾਲ ਹੈ?
ਅੱਜ ਤਾਂ ਪੱਗ ਚੱਕਵਾਂ ਰੰਗ ਬੰਨ੍ਹਿਆ।
ਚੱਕਵਾਂ, ਆਪਾਂ ਬੰਦੇ ਹੀ ਚੱਕਵੇਂ ਆ।
ਸੋ ਜੌਹਲ ਸਾਹਿਬ ਦੇ ਫਾਰਮ ਹਾਊਸ ਤੇ ਜਿਹੜੇ ਔਰਗੈਨਿਕ ਫਲ।
ਹਾਂ, ਔਰਗੈਨਿਕ ਅਮਰੂਦ ਤੁਹਾਨੂੰ ਤਾਜ਼ੇ ਤੋੜੇ ਆ।
ਬਾਈ ਜਨਮੇਜਾ ਸਿੰਘ ਜੌਹਲ ਹੋਣਾਂ ਬਾਰੇ ਸਾਰੀ ਦੁਨੀਆ ਜਾਣਦੀ ਹੈ। ਜੌਹਲ ਸਾਹਿਬ, ਅਸੀਂ ਸੋਚਿਆ ਸੀ ਤੁਹਾਡੇ ਨਾਲ ਗੱਲਾਂ ਖੁੱਲ੍ਹੀਆਂ ਸਾਂਝੀਆਂ ਕਰੀਏ।
ਕਰ ਲਓ।
ਅੱਜ ਦਾ ਪਰਪਸ ਸਾਡਾ ਡਿਸਕਸ਼ਨ ਇਹ ਸੀਗਾ, thank you very much ਜੀ, thank you. ਜਿਵੇਂ ਪਿੱਛੇ ਜਿਹੇ ਨਵਜੋਤ ਸਿੱਧੂ ਹੋਰਾਂ ਨੇ ਕਿਹਾ ਸੀਗਾ ਕਿ ਔਰਗੈਨਿਕ ਫੂਡ ਖਾਣਾ ਜਾਂ ਆਪਾਂ ਹੈ ਨਾ, ਕੈਂਸਰ ਬਾਰੇ, ਜਾਂ ਸਵੇਰੇ ਸਾਝਰੇ ਉੱਠ ਕੇ ਆਹ ਖਾਓ, ਤੋ ਤੁਹਾਡਾ ਕੀ ਵਿਚਾਰ ਆ ਜਿਹੜੀ ਉਹਨਾਂ ਨੇ ਕਹਾਣੀ ਸੁਣਾਈ ਸੀਗੀ?
ਕੈਂਸਰ ਵਾਸਤੇ।
ਉਦੋਂ ਬਾਅਦ ਬਹੁਤੇ ਲੋਕ ਨਵਜੋਤ ਸਿੱਧੂ ਦੇ ਮਗਰ ਹੀ ਪੈ ਗਏ ਬਈ ਤੂੰ ਕਿਹੜਾ ਡਾਕਟਰ ਆ, ਤੂੰ ਕ੍ਰਿਕਟਰ ਆ ਜਾਂ ਤੂੰ ਆਪਦੀ ਗੇਮ ਖੇਡਦਾ ਆ, ਹਨਾ, ਤੇਰਾ ਕੋਈ ਹੱਕ ਨਹੀਂ ਬਣਦਾ ਇਹ ਚੀਜ਼ਾਂ ਬਾਰੇ ਬੋਲਣ ਲੱਗੇ। So what's your view on it?
ਦੇਖੋ, ਗੱਲ ਇਹ ਆ ਵੀ ਲਾਈਫ ਦੇ ਅਲੱਗ-ਅਲੱਗ ਐਕਸਪੀਰੀਅੰਸਸ ਹੁੰਦੇ ਆ। ਮੇਰੇ ਨਾਲ ਵੀ ਕਈ ਕੁਝ ਵਾਪਰਿਆ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਚੀਜ਼ ਨੂੰ ਐਕਸੈਪਟ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਦੂਜੀ ਚੀਜ਼ ਨੂੰ ਰਿਜੈਕਟ ਕਰ ਰਹੇ ਹਾਂ।
ਹਾਂਜੀ।
ਨਵਜੋਤ ਸਿੱਧੂ ਦੀ ਵੀ ਗੱਲ ਲੈ ਲਈਏ ਤਾਂ ਉਹਦੀ ਵਾਈਫ ਆਪ ਡਾਕਟਰ ਹੈ। ਜੇ ਆਪ ਡਾਕਟਰ ਹੈ, ਬੜੇ ਇਹੋ ਜਿਹੇ ਕੇਸਿਸ ਹੈ ਜਿੱਥੇ ਕਿ ਹਰ ਸਿਸਟਮ ਦਾ ਫੇਲਰ ਹੁੰਦਾ। ਹੋਮਿਓਪੈਥੀ ਫੇਲ ਹੁੰਦੀ ਆ, ਆਯੁਰਵੇਦ ਵੀ ਫੇਲ ਹੁੰਦਾ, ਯੂਨਾਨੀ ਵੀ ਫੇਲ ਹੁੰਦੀ ਆ, ਤੇ ਇਵੇਂ ਹੀ ਐਲੋਪੈਥੀ ਵੀ ਫੇਲ ਹੁੰਦੀ ਆ। ਮਤਲਬ ਹਰ ਸਿਸਟਮ ਜਿਹੜਾ ਆ, ਉਹ ਕੋਈ ਵੀ ਸਿਸਟਮ ਬਾਡੀ ਦੇ ਲਈ ਪਰਫੈਕਟ ਨਹੀਂ ਹੈਗਾ। ਕਿਸੇ ਨੂੰ ਕਿਤੋਂ ਆਰਾਮ ਆਉਂਦਾ, ਕਿਸੇ ਨੂੰ ਕਿਤੋਂ ਆਉਂਦਾ। ਮਤਲਬ ਹੁਣ ਮੇਰੇ ਵਰਗਾ ਮਿਕਸ ਯੂਜ਼ ਕਰਦਾ, ਅਸੀਂ ਐਲੋਪੈਥੀ ਵੀ ਯੂਜ਼ ਕਰਦੇ ਹਾਂ, ਅਸੀਂ ਆਯੁਰਵੇਦ ਵੀ ਯੂਜ਼ ਕਰਦੇ ਹਾਂ, ਅਸੀਂ ਜਿਹੜੀ ਆ ਹੋਮਿਓਪੈਥੀ ਵੀ ਯੂਜ਼ ਕਰਦੇ ਹਾਂ। ਯੂਨਾਨੀ ਦਾ ਕੋਈ ਬੰਦਾ ਹੈ ਨਹੀਂਗਾ ਇੱਥੇ, ਨਹੀਂ ਤੇ ਉਹ ਵੀ ਕਰ ਸਕਦੇ ਆ। ਹਰ ਇੱਕ ਦਾ ਆਪੋ ਆਪਣਾ ਸਟਾਈਲ ਹੈ, ਸੋ ਇਸ ਕਰਕੇ ਅਸੀਂ ਉਹਨੂੰ ਰਿਜੈਕਟ ਨਹੀਂ ਕਰ ਸਕਦੇ।
ਜੌਹਲ ਸਾਹਿਬ, ਜਿਵੇਂ ਉਹਨੂੰ ਕਿਹਾ ਵੀ ਕੈਂਸਰ ਤੁਹਾਨੂੰ ਜਮਾਂ ਮੁਕਤ ਕਰਤਾ ਉਹਨਾਂ ਨੇ,
ਦੇਖੋ, ਉਹ ਜਿਹੜੇ ਕੇਸਿਸ ਨੇ ਕੈਂਸਰ ਦੇ, ਕੈਂਸਰ ਕਿਹੜੀ ਸਟੇਜ ਤੇ ਆ?
ਫੋਰਥ ਸਟੇਜ ਦਾ ਕਿਹਾ ਸੀ ਉਹਨਾਂ ਨੇ।
ਫੋਰਥ ਸਟੇਜ ਕਹਿ ਲਓ, ਉਸ ਤੋਂ ਬਾਅਦ ਕਿਹੜੀ ਕਿਸਮ ਦਾ ਕੈਂਸਰ ਹੈ? What is cancer? ਪਹਿਲੀ ਗੱਲ ਤਾਂ cancer is mutation of the cells.
ਬਿਲਕੁਲ ਠੀਕ।
ਔਰ ਉਹ ਮਿਊਟੇਸ਼ਨ ਹੈ ਜਿਹਦੀ ਕਿ ਅਸੀਂ ਆਇਡੈਂਟੀਫਾਈ ਨਹੀਂ ਕਰ ਸਕੇ ਕਿ ਇਹ ਬਿਮਾਰੀ ਕੀ ਆ। ਜਿੰਨੀਆਂ ਬਿਮਾਰੀਆਂ ਨੇ ਸਾਰੀਆਂ ਬੇਸਿਕਲੀ ਪਹਿਲਾਂ ਕੈਂਸਰ ਹੀ ਹੁੰਦੀਆਂ ਨੇ। ਜਿੱਦਾਂ ਜਿੱਦਾਂ ਉਹ ਆਇਡੈਂਟੀਫਾਈ ਹੋਈ ਜਾਂਦੀਆਂ, ਉੱਦਾਂ ਉੱਦਾਂ ਉਹਨਾਂ ਦੇ ਇਲਾਜ ਹੋਈ ਜਾਂਦੇ ਆ। ਸੋ ਉਹਨੇ ਆਪਣੇ ਜਿਹੜਾ ਹੈਗਾ ਉਹਦੇ ਵਿੱਚੋਂ ਉਹਨੂੰ ਆਯੁਰਵੇਦ ਦੇ ਵਿੱਚ ਜਾਂ ਲਾਈਫ ਸਟਾਈਲ ਚੇਂਜ ਕਰਨ ਦੇ ਵਿੱਚ ਇਲਾਜ ਲੱਭ ਪਿਆ। ਸੋ ਪਰ ਜ਼ਰੂਰੀ ਨਹੀਂ ਵੀ ਉਹ ਸਾਰਿਆਂ ਤੇ ਅਪਲਾਈ ਹੋਵੇ, ਸਾਰਿਆਂ ਤੇ ਅਪਲਾਈ ਹੋਵੇ, ਉਹ ਓਵਰ ਸਟੇਟਮੈਂਟ ਹੋਏਗੀ।
ਆਲ ਰਾਈਟ, ਸੋ ਇਸ ਚੀਜ਼ ਨੂੰ ਆਪਾਂ ਮੰਨਦੇ ਵੀ ਜਨਰਲਾਈਜ਼ ਨਾ ਕਰੋ।
ਜਨਰਲਾਈਜ਼ ਨਹੀਂ ਕਰਨ ਦੀ ਲੋੜ ਕਿਸੇ ਸਿਸਟਮ ਨੂੰ। ਇੱਕ ਬੰਦਾ ਆ, ਹੁਣ ਸਾਡੇ ਫਾਦਰ ਸਾਹਿਬ ਆ, ਉਹ ਕੋਈ ਚੀਜ਼ ਨਹੀਂ ਲੈਂਦੇ, ਉਹ ਤਾਂ ਤ੍ਰਿਫਲੇ ਨੂੰ ਵੀ ਮਤਲਬ ਰਿਜੈਕਟ ਕਰ ਦਿੰਦੇ ਆ। ਤੇ ਉਹ ਕਹਿੰਦੇ ਨਹੀਂ ਵੀ ਉਹ ਸਵੇਰੇ 10 ਗੋਲੀਆਂ ਖਾਂਦੇ ਆ ਤੇ ਉਹਨਾਂ ਦੀ 98 ਸਾਲ ਦੀ ਉਮਰ ਹੈ, ਨਾ ਉਹਨਾਂ ਨੂੰ ਸ਼ੂਗਰ ਹੈ, ਨਾ ਉਹਨਾਂ ਨੂੰ ਕੋਈ ਹੋਰ ਬਿਮਾਰੀ ਆ, ਬਲੱਡ ਪ੍ਰੈਸ਼ਰ ਮਾੜਾ ਮੋਟਾ ਹੈਗਾ। ਉਹ ਡਾਕਟਰਾਂ ਦੀ ਵੀ ਪੂਰੀ ਨਹੀਂ ਮੰਨਦੇ, ਡਾਕਟਰਾਂ ਦੀ ਦਿੱਤੀ ਹੋਈ ਦਵਾਈ ਦੇ ਸ਼ਡਿਊਲ ਨੂੰ ਵੀ ਉਹ ਆਪਣੇ ਹਿਸਾਬ ਨਾਲ ਚੇਂਜ ਕਰ ਲੈਂਦੇ ਆ। ਦਵਾਈਆਂ ਉਹੀ ਆ। ਬਿਲਕੁਲ। ਉਹ ਸ਼ਡਿਊਲ, ਡਾਕਟਰ ਜਿਹੜਾ ਸ਼ਡਿਊਲ ਦੱਸਦਾ, ਉਸ ਨੂੰ ਚੇਂਜ ਕਰਕੇ ਉਹ ਜ਼ਿਆਦਾ ਕੰਫਰਟੇਬਲ ਹੁੰਦੇ ਆ। ਸੋ ਮੈਂ ਹੋਰ ਪਾਸੇ ਨੂੰ, ਮੈਂ ਜ਼ਿਆਦਾ ਨੈਚੁਰਲ ਦੇ ਨਾਲ ਚੱਲਦਾ।
ਬਿਲਕੁਲ ਠੀਕ ਹੈ।
ਪਰ ਇਹਦਾ ਮਤਲਬ ਇਹ ਨਹੀਂ ਵੀ ਮੈਂ ਕੋਈ ਐਲੋਪੈਥੀ ਦੇ ਵਿਰੁੱਧ ਹਾਂ।
ਬਿਲਕੁਲ। ਜੌਹਲ ਸਾਹਿਬ, ਇੱਕ ਹੋਰ ਸਵਾਲ ਆ, ਜਿਵੇਂ ਹੁਣ ਕਮਰਸ਼ੀਅਲ ਯਾਨੀ ਜਗ੍ਹਾ ਤਾਂ ਸਾਰੀ ਕਮਰਸ਼ੀਅਲ ਹੈ ਜਿੱਥੇ ਆਪਾਂ ਵੀ ਬੈਠੇ ਹਾਂ।
ਹਾਂਜੀ।
ਮੈਨੂੰ ਲੱਗਦਾ ਵੀ ਇੱਥੇ ਤਾਂ 2 ਕਰੋੜ ਤੋਂ ਵੱਧ ਦਾ ਕਿੱਲਾ ਹੋਊ।
ਆਹ ਸਾਡੇ ਸਾਹਮਣੇ 6 ਦਾ ਵਿਕਿਆ।
ਅੱਛਾ, ਆਹੋ, ਚਲੋ ਵੱਧ ਦੀ ਗੱਲ ਕਰੀਏ।
ਹਾਂ।
ਸੋ ਕਦੇ ਤੁਹਾਡੇ ਕੋਲੇ ਬੰਦੇ ਫੜਦੇ ਆ ਵੀ ਜੌਹਲ ਸਾਹਿਬ ਲਿਆਓ ਸਮਾਨ ਇੱਧਰ?
ਆਹੋ, ਬਥੇਰੀ ਜਨਤਾ ਆ। ਉਹ ਤਾਂ ਮਤਲਬ ਹਰ ਬੰਦੇ ਨੇ, ਹਰ ਬੰਦੇ, ਸਾਡਾ ਅਸਲ 'ਚ ਸੁਸਾਇਟੀ ਦਾ ਇੱਕ ਬਹੁਤ ਵੱਡਾ ਟ੍ਰੈਜਡੀ ਆ। ਅਸੀਂ ਜਦੋਂ ਬੱਚਾ ਜੰਮਦਾ ਨਾ, ਹਰ ਪੇਰੈਂਟ ਆਪਣੇ ਆਪਣੇ ਹਿਸਾਬ ਦੇ ਨਾਲ, ਹਾਂਜੀ, ਉਹ ਬੱਚੇ ਨੂੰ ਇਹ ਸਿਖਾਉਂਦਾ ਵੀ ਇਹਨੂੰ ਮੰਗਤਾ ਬਣਾਉਣਾ, ਇਹਨੂੰ ਡਾਕਟਰ ਬਣਾਉਣਾ, ਇਹਨੂੰ ਇੰਜੀਨੀਅਰ ਬਣਾਉਣਾ, ਇਹਨੂੰ ਜੋ ਵੀ ਬਣਾਉਣਾ, ਜੋ ਆਪ ਹੈ ਜਾਂ ਆਪਣੇ ਜਿੰਨੀ ਕੁ ਉਹਦੀ ਵਿਜ਼ਨ ਹੈ, ਉਹ ਉਸ ਨੂੰ ਸੋਚਦਾ।
ਬਿਲਕੁਲ ਠੀਕ ਹੈ। ਹਾਂਜੀ ਹਾਂਜੀ।
ਤੇ ਉਹਦਾ ਕਾਰਨ ਕੀ ਆ? ਉਹਦਾ ਕਾਰਨ ਹੈ ਕਿ ਉਹ ਬੱਚੇ ਨੂੰ ਪਹਿਲੇ ਦਿਨ ਤੋਂ ਹੀ ਆਰਥਿਕਤਾ ਦੇ ਨਾਲ ਜੋੜ ਲੈਂਦਾ। ਉਹ ਕੁਦਰਤ ਦੀ ਰਚਨਾ ਬਾਰੇ ਨਹੀਂ ਸੋਚਦਾ। ਉਹ ਇਹ ਨਹੀਂ ਸੋਚਦਾ ਵੀ ਇਹ ਜਿਹੜਾ ਬੱਚਾ ਹੈ, ਇਹ ਕੁਦਰਤ ਦੇ ਨਾਲ ਚੱਲੂਗਾ। ਉਹ ਇਹ ਸੋਚਦਾ ਵੀ ਇਹਨੇ ਬਣ ਕੇ ਤੇ ਕਮਾਉਣਾ ਕੀ ਆ। ਔਰ ਉਹ ਸਾਰੀ ਉਮਰ ਜਿਹੜੀ ਇਹ ਸੋਚ ਹੈ, ਸਾਡਾ ਖਹਿੜਾ ਨਹੀਂ ਛੱਡਦੀ। ਇੱਥੇ ਹੀ ਮੈਂ ਡਿਫਰ ਕਰਦਾ। ਮੈਂ ਜਿਹੜੀ ਜ਼ਮੀਨ ਹੈ, ਅਸੀਂ 44,000 ਰੁਪਏ ਨੂੰ ਏਕੜ ਲਈ ਸੀ।
ਕਿਹੜੇ ਸਾਲ?
1980 ਵਿੱਚ।
ਓਕੇ।
ਤੇ ਇਹੀ ਹੁਣ ਜ਼ਮੀਨ ਜਿਹੜੀ ਆ ਕਰੋੜਾਂ 'ਚ ਹੋ ਗਈ ਆ। ਤੇ ਮੈਂ ਇਹ ਸੋਚਦਾ ਵੀ ਨਹੀਂ, ਇਹ 44,000 ਹੀ ਆ। ਜਦੋਂ ਉਸ ਵੇਲੇ ਲਈ ਸੀ, ਉਸ ਵੇਲੇ ਮਨ 'ਚ ਸੀ ਵੀ ਆਪਾਂ ਨੇਚਰ ਦੇ ਨਾਲ ਜੁੜਨਾ ਜਾਂ ਕੰਮ ਕਰਨਾ, ਕੰਮ ਵੀ ਕੀਤਾ। ਤੇ ਹੁਣ ਮਤਲਬ ਮੈਨੂੰ ਲੱਗਦਾ ਕਿ ਮੈਂ ਆਪਣੇ ਆਪ ਨੂੰ ਹੀ ਧੋਖਾ ਦਊਂਗਾ ਅਗਰ ਮੈਂ ਇਹਨੂੰ ਵੇਚ ਕੇ ਪੈਸੇ ਜੇਬ 'ਚ ਪਾ ਲਵਾਂ, ਤੇ ਫਿਰ ਮੈਂ ਕਰੂੰਗਾ ਕੀ ਉਹਨਾਂ ਪੈਸਿਆਂ ਦਾ?
ਜੌਹਲ ਸਾਹਿਬ, ਜਦੋਂ ਆਪਾਂ ਪਿੰਕੀ ਹਰਬਲ ਗਾਰਡਨ ਆਪਾਂ ਸ਼ੁਰੂ ਕੀਤਾ ਸੀ, ਮੈਨੂੰ ਲੱਗਦਾ ਇਹਨੂੰ 4 ਸਾਲ, 2 ਸਾਲ, 3 ਸਾਲ ਹੋ ਗਏ ਨਾ?
ਹਾਂ, ਤੀਜਾ ਸਾਲ।
ਤੀਜਾ ਸਾਲ। ਉਦੋਂ ਦਿਮਾਗ 'ਚ ਆਪਾਂ ਨਾਮ, ਕਿਉਂਕਿ ਹੁਣ ਤੁਹਾਨੂੰ ਇਸ ਟਾਈਮ ਬਹੁਤ ਸਾਰੇ ਬੰਦੇ ਦੇਖ ਰਹੇ ਆ ਸਾਡੇ ਚੈਨਲ ਰਾਹੀਂ, ਤਾਂ ਤੁਹਾਡੇ ਮਨ 'ਚ ਸੀਗਾ ਵੀ ਆਪਾਂ ਨਾਂ ਪਿੰਕੀ ਹਰਬਲ ਗਾਰਡਨ ਹੀ ਰੱਖਣਾ ਆ। ਸੋ ਜਦੋਂ ਮੈਡਮ ਹੋਣੀ ਰੁਖਸਤ ਹੋਏ ਆ ਇਸ ਜਹਾਨ ਤੋਂ, ਉਦੋਂ ਮਨ 'ਚ ਐਂ ਹੁੰਦਾ ਵੀ ਜਦੋਂ ਬਾਰ-ਬਾਰ ਮੇਰੇ ਨਾਮ ਫੇਰ ਚੇਤੇ ਆਈ ਜਾਊਗਾ ਵੀ ਇਹ ਤਾਂ ਪੇਨ ਦਊਗਾ ਵੱਧ, ਵੀ ਹੋਰ ਨਾਮ ਰੱਖੀਏ ਕਿ ਇਹੀ ਰੱਖਣਾ ਹੋਇਆ?
ਨਹੀਂ, ਨਹੀਂ, ਇਹ ਗੱਲ ਨਹੀਂ ਹੁੰਦੀ। ਹੁਣ ਨਾਂ ਤਾਂ ਉਹਦਾ doctor Narinder Kaur, she was PhD teacher C. Doctor Narinder Kaur Hundal ਉਹਨਾਂ ਦਾ ਘਰ ਦਾ ਗੋਤ ਸੀ ਪੁਰਾਣਾ। ਚਲੋ ਜੌਹਲ ਤਾਂ ਸਾਡੇ ਕਰਕੇ ਜੁੜ ਗਿਆ। ਸ਼ਾਰਟ ਨੇਮ ਪਿੰਕੀ ਸੀ। ਮੈਨੂੰ ਲੱਗਾ ਕਿ ਜਿਹੜਾ ਕਿਸੇ ਨੂੰ ਯਾਦ ਕਰਨਾ, ਉਹ ਦੁਖੀ ਹੋਣਾ ਨਹੀਂ ਹੁੰਦਾ। ਉਹ ਦੁਖੀ ਹੋਣਾ ਨਹੀਂ ਹੁੰਦਾ, ਉਹਦੇ ਵਿੱਚ ਇੱਕ ਆਨੰਦ ਹੁੰਦਾ ਕਿ ਬੰਦਾ ਤੁਹਾਡੇ ਨਾਲ ਹੈ।
ਜੌਹਲ ਸਾਹਿਬ, ਚੜ੍ਹਦੀ ਕਲਾ ਦੀ ਨਿਸ਼ਾਨੀ ਹੈ, ਬਹੁਤ ਵਧੀਆ ਗੱਲ ਹੈ।
ਵੀ ਇਹ ਕੋਈ ਦੁਖੀ ਹੋਣ ਵਾਲੀ ਗੱਲ ਨਹੀਂ ਹੈਗੀ। ਹੁਣ ਮੈਂ ਕਹਿੰਦਾ ਕਿ ਮੈਨੂੰ ਜਿੰਨੇ ਬੰਦੇ ਜਾਣਦੇ ਸੀਗੇ, ਇਸ ਵੇਲੇ ਇਹ ਪਿੰਕੀ ਹਰਬਲ ਗਾਰਡਨ ਬਣਨ ਦੇ ਨਾਲ ਮੈਂ ਸੋਚਦਾ ਕਿ ਘੱਟੋ ਘੱਟ ਨਹੀਂ 70% ਬੰਦੇ ਹੋਰ ਜਾਣਨ ਲੱਗੇ ਆ, ਜਾਂ ਹੋਰ ਵੀ ਲੋਕ। ਮੈਂ ਬੜਾ ਹੈਰਾਨ ਹੁੰਦਾ, ਬੜੇ ਲੋਕ ਨੇ ਜਿਹੜੇ ਕਹਿੰਦੇ ਨੇ ਉਹਨਾਂ ਨੂੰ ਪਿੰਕੀ ਹਰਬਲ ਗਾਰਡਨ ਦਾ ਪਤਾ।
ਰਾਈਟ। ਇੱਥੇ ਜੇ ਆਪਾਂ ਲੋਕੇਸ਼ਨ ਇੱਕ ਵਾਰੀ ਕਲੈਰੀਫਾਈ ਕਰ ਦਈਏ ਆਪਾਂ ਨੂੰ, ਵੀ ਜਿਹੜੇ ਇੱਥੇ ਆਉਣਾ ਚਾਹੁੰਦੇ ਆ, ਬੂਟੇ ਦੇਖਣਾ ਚਾਹੁੰਦੇ ਆ ਅੱਡ ਅੱਡ, ਹਨਾ?
ਹਾਂਜੀ।
ਲੋਕੇਸ਼ਨ ਐਗਜ਼ੈਕਟਲੀ ਆਪਾਂ ਜ਼ਰੂਰ ਦੱਸ ਦਈਏ ਉਹਨਾਂ ਨੂੰ,
ਲੋਕੇਸ਼ਨ ਪਿੰਡ ਠੱਕਰਵਾਲ ਦੀ ਜ਼ਮੀਨ ਹੈ, ਲਲਤੋਂ ਦੇ ਕੋਲ ਹੈ। ਤੇ ਇੱਥੇ ਐਨੀਬਾਡੀ is most welcome, ਪਰ ਅਸੀਂ ਹਾਲੇ ਇਹ ਚਾਹੁੰਦੇ ਹਾਂ ਵੀ ਹਾਲੇ ਜਿਹੜਾ ਸਾਡਾ ਇਹ ਪੂਰਾ ਸਿਸਟਮ ਡਿਵੈਲਪ ਨਹੀਂ ਹੋਇਆ, ਕਿਉਂਕਿ 3 ਸਾਲ is not a big thing.
Big time, right.
ਕੱਲ੍ਹ ਮੈਂ ਦੇਖ ਕੇ ਆਇਆ, ਪਰਸੋਂ ਅਸੀਂ ਜਿਹੜਾ ਇੱਕ 200 ਏਕੜ ਦਾ ਗਾਰਡਨ ਹੈ ਬਣਿਆ ਹੋਇਆ।
ਕਿੱਥੇ ਜੀ?
24 ਸਾਲ ਹੋ ਗਏ ਉਹਨੂੰ ਬਣੇ ਨੂੰ। ਜੀ। ਇਹ ਹੁਸ਼ਿਆਰਪੁਰ ਦੇ ਕੋਲ। ਤੇ ਹਾਲੇ ਉਹ ਮੈਂ ਕਹਿੰਦਾ ਉੱਥੇ ਠੀਕ ਆ, ਉਹਨਾਂ ਕੋਲ ਪੈਸੇ ਆ, ਕਿਤੋਂ ਕਿਤੋਂ ਆਉਂਦੇ ਆ ਜਾਂ ਕੀ ਆ, ਅਸੀਂ ਤਾਂ ਆਪਣੇ ਕੋਲੋਂ ਹੀ ਸਾਰਾ ਕੁਝ ਕਰ ਰਹੇ ਹਾਂ। ਤੇ ਉਹ ਇੰਨਾ ਕੁਝ ਕਰਨ ਦੇ ਬਾਵਜੂਦ ਉੱਥੇ ਜਿਹੜਾ ਆ 24 ਸਾਲਾਂ ਦੇ ਵਿੱਚ ਵੀ ਉਹ ਮਤਲਬ ਉਸ ਲੈਵਲ ਤੇ ਡਿਵੈਲਪ ਨਹੀਂ ਹੋਇਆ ਜਿੱਦਾਂ ਹੋਣਾ ਚਾਹੀਦਾ। ਬਿਲਕੁਲ। ਅਸੀਂ ਚਾਹੁੰਦੇ ਹਾਂ ਕਿ ਸਾਨੂੰ 2 ਕੁ ਸਾਲ ਹੋਰ ਚਾਹੀਦੇ ਆ, ਜਿੱਥੇ ਕਿ ਅਸੀਂ ਜਿੱਦਾਂ ਹੁਣ ਇੱਧਰ ਅਸੀਂ ਬਣਾਉਣ ਲੱਗੇ ਹਾਂ, ਇੱਕ ਸਟੂਡੀਓ ਬਣਾਉਣ ਲੱਗੇ ਹਾਂ ਜੀ। ਜਿੱਥੇ ਕਿ ਅਸੀਂ ਰਿਕਾਰਡਿੰਗਸ ਕਰਾਂਗੇ QR code ਵਾਸਤੇ ਪਲਾਂਟਸ ਦੀ। ਅਸੀਂ ਇਕੱਲੇ ਇਕੱਲੇ ਪਲਾਂਟ ਦਾ QR code ਬਣਾਵਾਂਗੇ ਉਹਦੇ, ਤਾਂ ਕਿ ਵੀ ਜੇ ਬੱਚੇ ਆਉਣ ਜਾਂ ਵੱਡੇ ਆਉਣ ਤੇ ਉਹ ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਣ, ਲੈ ਕੇ ਜਾਣ ਪਲਾਂਟਸ ਬਾਰੇ। ਸਾਡੇ ਕੋਲ ਤਕਰੀਬਨ ਇਸ ਵੇਲੇ 400-450 ਪਲਾਂਟ ਹੈ, ਕੋਈ 200 ਤੋਂ ਉੱਤੇ ਕਿਸਮਾਂ ਦੇ ਪਲਾਂਟ ਹੈ। ਤੇ ਫੇਰ ਗਾਹਾਂ ਹਰ ਪਲਾਂਟ ਦੇ ਵਿੱਚ ਅੱਗੇ ਅਲੱਗ-ਅਲੱਗ ਵੈਰਾਈਟੀਆਂ ਨੇ।
ਬਿਲਕੁਲ ਠੀਕ ਹੈ।
ਮਤਲਬ ਫਰਜ਼ ਕਰੋ ਸਿਟਰਸ ਹੈ, ਉਹ 'ਚ ਕਿੰਨੂ ਵੀ ਆ, ਸਾਡੇ ਕੋਲ ਮਾਲਟਾ ਵੀ ਆ, ਪੁਰਾਣਾ ਮਿੱਠਾ ਵੀ ਹੁੰਦਾ ਸੀ, ਉਹ ਵੀ ਹੈਗਾ। ਨਿੰਬੂ ਆ, ਗਲਗਲਾਂ ਆ। ਇਸ ਸਾਲ ਸਾਨੂੰ ਕੁਛ ਫਰੂਟ ਮਿਲਿਆ, ਜਿਹੜਾ ਕਿ ਅਸੀਂ ਇਹਨੂੰ ਨਾਨ ਕਮਰਸ਼ੀਅਲ ਆ, ਉਹ ਅਸੀਂ ਮਿੱਤਰਾਂ ਦੋਸਤਾਂ ਨੂੰ ਵੰਡੀ ਜਾਂਦੇ।
ਆਹ ਮੂਹਰੇ ਪਿਆ ਆਪਣੇ, ਦੇਖੋ।
ਹਾਂ, ਅਸੀਂ ਵੰਡੀ ਜਾਂਦੇ ਹਾਂ।
ਵੀ ਹਾਂ, ਜੇ ਇੱਕ ਵਾਰੀ ਪੈਸੇ ਦਾ ਲਾਲਚ ਪਾ ਲਿਆ, ਮੈਂ ਕੋਸ਼ਿਸ਼ ਕੀਤੀ ਸੀ ਥੋੜ੍ਹੀ ਜਿਹੀ ਮੈਨੂੰ ਮਤਲਬ ਪਰ ਮਤਲਬ ਇੱਕ ਕਹਿੰਦੇ ਕਿ ਟੁੱਟੇ ਜਿਹੇ ਮਨ ਦੇ ਨਾਲ ਕੋਸ਼ਿਸ਼ ਕੀਤੀ ਸੀ ਵੀ ਕਰੋਂਦਾ ਹੋਇਆ ਚਲੋ ਲੋਕਾਂ ਨੂੰ ਵੇਚ ਦਿਓ, ਤੇ ਲੋਕੀ ਜਿਹੜੇ ਮਰਜ਼ੀ ਰੇਟ ਤੇ ਲੈਣਾ ਚਾਹੁੰਦੇ ਸੀਗੇ, ਕਿਉਂਕਿ ਇਹ ਨੈਚੁਰਲ ਹੈ ਸਾਰਾ, ਦਵਾਈਆਂ ਅਸੀਂ ਦੂਜੀਆਂ ਨਹੀਂ ਛਿੜਕਦੇ, ਤੇ ਉੱਦਾਂ ਵੀ ਅਸੀਂ ਮਤਲਬ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਨੇਚਰ ਦੇ ਨੇੜੇ ਨੇੜੇ ਹੋਵੇ ਲੋਕੀ ਲੈਣ ਨੂੰ ਵੀ ਤਿਆਰ।
ਜੀ,
ਫਿਰ ਮੇਰਾ ਆਪਣਾ ਮਨ ਨਹੀਂ ਕੀਤਾ, ਮੈਂ ਕਿਹਾ ਨਹੀਂ ਯਾਰ, ਜੇ ਇੱਕ ਵਾਰੀ ਪੈਸੇ ਦਾ ਲਾਲਚ ਪੈ ਗਿਆ ਤੇ ਕੰਮ ਖਰਾਬ ਹੋ ਜਾਊਗਾ।
ਤੇ ਜੌਹਲ ਸਾਹਿਬ, ਜਿਹੜੇ ਆਪਣੇ ਬੂਟੇ ਲੱਗੇ ਆ, ਜੇ ਆਪਾਂ ਮਗਰ ਤੁਹਾਡੇ ਸਤਵੈਣੀ ਦੀ ਗੱਲ ਕਰੀਏ, ਉਹ ਚ ਦੱਸੀਏ ਆਪਾਂ ਕਿਹੜਾ ਕੰਬੀਨੇਸ਼ਨ ਆ?
ਹਾਂਜੀ, ਹਾਂ, ਸਤਵੈਣੀ ਇੱਕ ਇੰਟਰਸਟਿੰਗ ਗੱਲ ਇਹ ਆ ਵੀ ਮੇਰੇ ਮਨ 'ਚ ਆਇਆ ਵੀ ਇੱਕ ਜਿੱਥੇ ਅਸੀਂ ਵਿਹੜਾ ਰੱਖਿਆ ਸਾਰਾ ਇਹ, ਵੀ ਇਹਦੇ ਵਿੱਚ ਕੋਈ ਇਹੋ ਜਿਹਾ ਦਰਖਤ ਹੋਣਾ ਚਾਹੀਦਾ ਜਾਂ ਕੋਈ ਚੀਜ਼ ਹੋਣੀ ਚਾਹੀਦੀ ਹੈ ਜਿਹੜੀ ਕਿ ਇੱਕ ਸੈਂਟਰਲ ਪਲੇਸ ਸੱਥ ਵਾਂਗੂ ਬਣੇ। ਫਿਰ ਪੁਰਾਣੇ ਸਮਿਆਂ 'ਚ ਇਹ ਸੀਗਾ 500-600 ਸਾਲ ਪੁਰਾਣਾ ਚੱਲਦਾ, ਉਹ ਚੱਲਦਾ ਸਾਡੇ ਤਰਵੈਣੀ ਦਾ ਕਨਸੈਪਟ ਪੰਜਾਬ 'ਚ ਚੱਲਦਾ, ਜਿਹਦੇ 'ਚ ਨਿੰਮ, ਪਿੱਪਲ ਤੇ ਬੋਹੜ ਹੁੰਦੇ ਆ, ਉਹਨਾਂ ਦੇ ਤਣੇ ਜੁੜ ਜਾਂਦੇ ਆ। ਵੈਸੇ ਤਾਂ ਇੱਕ ਹੋਰ ਵੀ ਹੁੰਦੀ ਆ, ਪਿੱਪਲ ਤੇ ਖਜੂਰ ਦਾ ਕੰਬੀਨੇਸ਼ਨ ਵੀ ਹੁੰਦਾ, ਪਰ ਉਹ ਘੱਟ ਹੈ। ਤੇ ਇਹ ਕੰਬੀਨੇਸ਼ਨ ਜ਼ਿਆਦਾ ਮਸ਼ਹੂਰ ਹੈ ਪੰਜਾਬ ਦੇ ਵਿੱਚ। ਤੇ ਮੈਨੂੰ ਲੱਗਾ ਕਿ ਬਾਬਿਆਂ ਨੇ ਇੰਨਾ ਕੁਛ ਕੀਤਾ ਤੇ ਵੀ ਅਸੀਂ ਵੀ ਕੁਛ ਕਰੀਏ, ਵੀ ਇਹ ਨਾ ਕਹਿਣ ਵੀ 500 ਸਾਲ 600 ਸਾਲ ਵਿੱਚ ਸਾਡੇ ਬਾਅਦ ਸਾਡੀਆਂ ਜਨਰੇਸ਼ਨਾਂ ਨੇ ਨਿਕੰਮੀਆਂ ਸੀਗੀਆਂ, ਉਹਨਾਂ ਨੇ ਕੁਛ ਕੀਤਾ ਨਹੀਂ।
ਬਿਲਕੁਲ।
ਤਾਂ ਫਿਰ ਮੇਰੇ ਮਨ 'ਚ ਆਇਆ ਵੀ ਟ੍ਰੈਡੀਸ਼ਨਲ ਰੁੱਖ ਇਹਦੇ ਵਿੱਚ ਹੋਰ ਐਡ ਕੀਤੇ ਜਾਣ।
ਨਹੀਂ, it's wonderful.
ਫਿਰ ਮੈਂ ਉਹਦੇ ਵਿੱਚ ਇੱਕ ਸ਼ਤੂਤ ਐਡ ਕੀਤਾ, ਇੱਕ ਜੰਡ ਐਡ ਕੀਤਾ, ਇੱਕ ਲਸੂੜਾ ਐਡ ਕੀਤਾ ਤੇ ਇੱਕ ਰਹੂੜਾ ਐਡ ਕੀਤਾ। ਸੋ ਇਹ ਸੱਤਾਂ ਦੀ ਕਰਕੇ ਫਿਰ ਇਹਦਾ ਨਾਂ ਸਤਵੈਣੀ ਰੱਖਿਆ। ਉਹ ਤਰਵੈਣੀ, ਇਹ ਸਤਵੈਣੀ। ਸੋ ਇੰਨੀ ਕੁ ਨਕਲ ਮਾਰ ਲਈ।
ਨਹੀਂ, ਬਿਲਕੁਲ ਠੀਕ ਹੈ।
ਤੇ ਹੁਣ ਇਹ 2-2.5 ਸਾਲਾਂ ਦੇ ਵਿੱਚ ਇਹ ਕਾਫੀ ਵੱਧ ਗਈ ਤੇ ਮੇਰੇ ਖਿਆਲ 2 ਸਾਲ ਦੇ ਹੋਰ ਦੇ ਵਿੱਚ ਇਹਦੇ ਤਣੇ ਸਾਰੇ ਜੁੜ ਜਾਣਗੇ।
ਹੋ ਰਿਹਾ ਜੀ ਇਹ ਤਾਂ।
ਪਰ ਇਹਦੇ ਵਿੱਚ ਜਿਹੜਾ ਜੰਡ ਹੈ ਉਹਦੀ ਗਰੋਥ ਘੱਟ ਹੈ। ਰਹੂੜੇ ਦੀ ਜਿਹੜਾ ਮੈਂ ਸੋਚਦਾ ਸੀ ਗਰੋਥ ਨਹੀਂ ਹੋਣੀ, ਉਹਦੀ ਗਰੋਥ ਅਨਐਕਸਪੈਕਟਡ ਹੋਈ ਆ। ਤੇ ਲਸੂੜਾ ਬਹੁਤ ਵਧਿਆ। ਸੋ ਮਤਲਬ ਵਧ ਰਹੇ ਆ ਆਪਣੇ ਆਪਣੇ ਸਮੇਂ ਦੇ ਨਾਲ। ਇਹਨਾਂ ਦੇ 2-3 ਸਾਲਾਂ ਤੇ ਸਾਰੇ ਤਣੇ ਜੋੜ ਕੇ ਇਹਨੂੰ 9 ਫੁੱਟ ਉੱਚਾ ਲੈ ਜਾਣਾ। 9 ਫੁੱਟ ਉੱਚਾ ਲਿਜਾ ਕੇ ਫੇਰ ਉਹਨਾਂ ਨੂੰ ਕਹਿਣਾ ਜਾਓ ਜਿੱਧਰ ਨੂੰ ਮਰਜ਼ੀ ਫੈਲੀ ਜਾਓ।
ਜੀ ਜੀ ਜੀ
ਤੇ ਉਹਦੇ ਥੱਲੇ ਛਾਂਦਾਰ ਜਗ੍ਹਾ ਬਣ ਜਾਣੀ ਆ, ਉਹਦੇ ਥੱਲੇ ਥੋੜ੍ਹੀ ਬਣਾ ਦੇਵਾਂਗੇ ਕੁਛ ਬੈਠਣ ਨੂੰ।
ਇੱਕ ਜੌਹਲ ਸਾਹਿਬ, ਜਿਹੜਾ ਆਪਣਾ ਪਿੰਕੀ ਹਰਬਲ ਗਾਰਡਨ ਆ, ਇੱਥੇ ਅੱਡ ਅੱਡ ਦੇਸ਼ਾਂ ਦੀ ਮਿੱਟੀ ਵੀ ਆ ਕੇ ਆਪਾਂ ਮਿਲੀ ਹੋਈ ਆ।
ਹਾਂਜੀ, ਉਹ ਦੇਸ਼ਾਂ ਨਹੀਂ, ਹਿੰਦੁਸਤਾਨ ਦੇ ਵੀ ਸਾਰੇ ਸੂਬਿਆਂ ਦੀ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੀ,
ਜੀ, ਅੱਡ ਅੱਡ ਦੇਸ਼ ਤੋਂ ਵੀ ਆਈ ਤੁਹਾਡੇ ਕੋਲ, ਕੈਨੇਡਾ ਤੋਂ ਵੀ ਆਈ ਆਪਣੇ ਕੁਲਜੀਤ ਸਿੰਘ ਗਿੱਲ ਜਿਹੜੇ ਨੇ ਆਪਣੇ ਵੈਂਕੂਵਰ ਵਾਲੇ।
ਹਾਂਜੀ, ਦੇਸ਼ਾਂ ਤੋਂ ਵੀ ਆਈ ਆ। ਹਾਂਜੀ ਹਾਂਜੀ, ਬੜੇ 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 ਮਿੱਤਰਾਂ ਦੋਸਤਾਂ ਨੇ ਆਪਣੇ ਆਪਣੇ ਪਾਈਆ ਪਾਈਆ ਕੇ ਮਿੱਟੀ ਲੈ ਆਂਦੀ।
ਜੀ ਜੀ ਜੀ
ਉਹ ਮਿੱਟੀ ਅਸੀਂ ਸਾਰੀ ਪਹਿਲਾਂ ਉਹਨੂੰ ਇਨਫਰਾਰੈਡ ਉਹਨੂੰ ਕੀਤਾ, ਵੀ ਮਿੱਟੀ ਜਿਹੜੀ ਆ ਉਹਨੂੰ ਤਾਂ ਕਿ ਕੋਈ ਜਰਮ ਜਾਂ ਕੋਈ ਹੋਰ ਜਿਹੜੀ ਚੀਜ਼ ਆ, ਬੈਕਟੀਰੀਆ ਜਾਂ ਕੋਈ ਚੀਜ਼ ਨਾ ਹੋਵੇ, ਹੈ ਨਾ। ਉਹਨੂੰ ਕਰਨ ਤੋਂ ਬਾਅਦ ਅਸੀਂ ਉਹਨੂੰ ਇਕੱਠੀ ਕਰਕੇ ਤੇ ਉਸ ਸਾਰੇ ਆਪਣੇ ਖੇਤਾਂ ਦੇ ਵਿੱਚ ਖਿਲਾਰਤੀ, ਕਿਉਂਕਿ ਇਹਦੇ ਬਾਰੇ ਹਾਲੇ ਇੰਨੀ ਗੱਲ ਨਹੀਂ ਕਰ ਰਹੇ, ਪਰ ਮੇਰੇ ਮਨ 'ਚ ਇਹ ਹੈਗੀ ਹੈ ਗੱਲ ਵੀ ਇਹਨੂੰ ਅਸੀਂ ਸੈਂਟਰ ਆਫ the world ਬਣਾਉਣਾ।
ਵੈਸੇ ਪਿਆਰ ਮੁਹੱਬਤ ਦਾ ਇੱਕ ਤਰੀਕਾ ਹੀ ਹੈ ਜੌਹਲ ਸਾਹਿਬ।
ਵੀ ਜਦ ਅਸੀਂ ਹੁਣ ਪੈਰ ਰੱਖਦੇ ਆਂ ਇਸ ਮਿੱਟੀ ਤੇ, ਤੁਸੀਂ ਆਏ ਹੋ, ਪੈਰ ਰੱਖਿਆ, ਤਾਂ ਤੁਸੀਂ 120 ਥਾਵਾਂ ਦੀ ਮਿੱਟੀ ਤੇ ਪੈਰ ਰੱਖਿਆ।
ਜੀ, ਜੀ। ਬਿਲਕੁਲ ਠੀਕ, ਬਿਲਕੁਲ ਠੀਕ, ਜੀ।
ਹੁਣ ਤਾਂ ਬਿਨਾਂ ਪਾਸਪੋਰਟ ਤੋਂ, ਬਿਨਾਂ ਵੀਜ਼ੇ ਤੋਂ।
ਹਾਂ।
ਕਿਉਂ ਜੀ?
ਬਹੁਤ ਸਿਆਣੀ ਗੱਲ ਹੈ, ਬਹੁਤ ਬਿਲਕੁਲ ਠੀਕ ਹੈ। ਜੌਹਲ ਸਾਹਿਬ, ਤੁਹਾਡੇ ਅੱਜ ਫਾਰਮ ਹਾਊਸ ਤੇ ਮਹਿਮਾਨ ਬੈਠੇ ਨੇ।
ਹਾਂਜੀ।
ਇਹਨਾਂ ਨਾਲ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਮਿਲਾ ਦਈਏ ਜੀ।
ਹਾਂਜੀ, ਹਾਂਜੀ, ਸਾਡੇ ਇਹ ਤਾਂ ਸਾਰੇ ਮਿੱਤਰ ਦੋਸਤ ਹੀ ਬੈਠੇ ਨੇ ਸਾਰੇ।
ਜੀ, ਜੀ, ਜੀ।
ਜਿਨ੍ਹਾਂ ਦੇ ਵਿੱਚ ਇਸ ਵੇਲੇ ਕੋਈ ਨਾ ਕੋਈ ਆਉਂਦਾ ਰਹਿੰਦਾ। ਇਸ ਵੇਲੇ ਮੇਰੇ ਕੋਲ ਆਏ ਨੇ ਜਗਤਾਰ ਸਿੰਘ।
ਅੱਛਾ ਜੀ।
ਇਹ he is a world traveller.
Wonderful.
ਇਹ
ਇਹਨਾਂ ਦਾ ਚੈਨਲ ਵੀ ਚੱਲਦਾ ਇੱਕ ਮੈਨੂੰ ਲੱਗਦਾ ਨਾ?
ਇਹਨਾਂ ਦਾ ਟਰੈਵਲ ਪੰਜਾਬੀ ਚੱਲਦਾ ਹੈਗਾ।
Travel channel.
ਤੇ ਪਲੱਸ ਇਹ ਯਾਰਾਂ ਦੇ ਯਾਰ ਨੇ। ਔਰ ਇਹ ਕਹਿੰਦੇ ਨੇ, ਜੇ ਤੁਸੀਂ ਰਾਮ ਹੋ ਤਾਂ ਮੈਂ ਹਨੂਮਾਨ ਹਾਂ।
ਵਾਹ ਜੀ ਵਾਹ, ਵਾਹ ਜੀ।
ਇਹ ਹਾਂ, ਇਹਨਾਂ ਨੂੰ ਸੇਵਾ ਕਰਨ ਦਾ ਸ਼ੌਕ ਹੈ।
ਖੁਸ਼ ਵੀ ਰਹਿੰਦੇ ਹਮੇਸ਼ਾ।
ਇਹ ਤਾਂ ਮੇਰੇ ਨਹੁੰ ਵੀ ਕੱਟ ਜਾਂਦੇ ਆ।
ਵਾਹਿਗੁਰੂ, ਵਾਹਿਗੁਰੂ। ਬਹੁਤ ਵਧੀਆ ਗੱਲ ਹੈ ਜੌਹਲ ਸਾਹਿਬ।
ਪੈਰਾਂ ਦੇ ਨਹੁੰ ਕੱਟ ਗਿਆ, ਮੈਂ ਕਿਹਾ, ਉਹ ਤੂੰ ਪੈਰਾਂ ਨੂੰ ਹੱਥ ਲਾਈ ਜਾਂਦਾ, ਕਹਿੰਦਾ ਇਹੀ ਤਾਂ, ਕਹਿੰਦਾ ਆਨੰਦ ਹੈ।
ਵਾਹਿਗੁਰੂ। ਕਰਮਾਂ ਵਾਲੇ ਨੇ ਜੀ ਇਹ ਬੰਦੇ।
ਹਾਂ, ਤੇ ਨਾਲ ਹੈਗੇ ਅਵਿਤਾ ਸਿੰਘ ਹੈ।
ਜੀ, ਸਤਿ ਸ਼੍ਰੀ ਅਕਾਲ।
She is a business woman ਇੱਕ ਤਰ੍ਹਾਂ ਦਾ। ਤੇ ਹੁਣ ਇਹਨਾਂ ਨੇ ਇੱਕ ਬਹੁਤ ਵੱਡਾ ਕੰਮ, ਇਹਨਾਂ ਨੇ ਜ਼ਿੰਮੇਵਾਰੀ ਲਈ ਆ। ਉਹ ਦੇਖੋ ਇਹਨਾਂ ਨੂੰ ਘਾਟਾ ਪੈਂਦਾ ਕਿ ਫਾਇਦਾ ਹੁੰਦਾ। ਉਹ ਹੈਗਾ ਕਿ ਪੰਜਾਬੀ ਭਵਨ ਦੇ ਵਿੱਚ ਅਸੀਂ ਐਗਜ਼ੈਕਟਿਵ ਚ ਪਾਸ ਕੀਤਾ ਸੀ ਮੇਰੀ ਸੁਜੈਸ਼ਨ ਤੇ ਕਿ ਬੱਚਿਆਂ ਲਈ ਲਿਟਰੇਚਰ ਦੀ ਦੁਕਾਨ ਨਾਰਥ ਇੰਡੀਆ 'ਚ ਹੈ ਨਹੀਂ ਕੋਈ।
ਨਹੀਂ ਹੈ ਜੀ, ਬਿਲਕੁਲ ਨਹੀਂ ਹੈ।
ਤੇ ਅਸੀਂ ਫਿਰ ਅਕੈਡਮੀ ਨੇ ਪਾਸ ਕੀਤਾ ਤੇ ਅਸੀਂ ਪੰਜਾਬੀ ਭਵਨ ਦੇ ਇੱਕ ਦੁਕਾਨ ਐਕਸਕਲੂਸਿਵ ਕਰਤੀ ਕਿ ਇੱਥੇ ਸਿਰਫ ਬੱਚਿਆਂ ਦਾ ਲਿਟਰੇਚਰ ਹੀ ਵੇਚਿਆ ਜਾਊ। ਔਰ ਇਹਨੇ ਉਹ ਜ਼ਿੰਮੇਵਾਰੀ ਟੇਕ ਅਪ ਕੀਤੀ ਆ।
ਮੁਬਾਰਕ ਦੇ ਹੱਕਦਾਰ ਬਹੁਤ ਬਹੁਤ ਵੱਡੀ ਗੱਲ ਹੈ।
ਟੇਕ ਅਪ ਕੀਤੀ ਆ। ਤੇ ਇਹਨੇ ਉਹ ਜ਼ਿੰਮੇਵਾਰੀ ਟੇਕ ਅਪ ਕੀਤੀ ਆ।
ਐਵਰੀ ਡੇ ਟਾਈਮਿੰਗ ਕੀ ਹੈ ਜੀ, ਕਿੰਨੇ ਤੋਂ?
ਟਾਈਮਿੰਗ ਨਾਰਮਲ ਟਾਈਮਿੰਗ।
10 ਤੋਂ?
ਹਾਂ, ਉਹੀ 10 ਤੋਂ ਲੈ ਕੇ 6:30, 6 ਵਜੇ ਤੱਕ ਤੇ ਸੰਡੇ ਨੂੰ ਦੁਪਹਿਰ ਤੱਕ।
ਜੀ, ਤੇ ਬੱਚਿਆਂ ਨੂੰ ਆਪਾਂ
ਬਾਕੀ ਔਨ ਕਾਲ ਹੈ, ਕੋਈ ਬੰਦਾ ਬਾਹਰੋਂ ਆ ਜਾਂਦਾ ਤੇ ਆ ਜਾਊਗੀ।
ਇਹਨੂੰ ਆਪਾਂ ਐਡ ਵੀ ਕਰੀਏ, ਮੈਨੂੰ ਲੱਗਦਾ ਨਾ, ਪਬਲਿਕ ਤੱਕ ਪਹੁੰਚ ਜੇ ਵੀ ਇਹ ਐਕਸਕਲੂਸਿਵ।
ਹਾਂਜੀ, ਹਾਂਜੀ, ਇਹ ਨਾਰਥ ਇੰਡੀਆ 'ਚ ਇੱਕੋ ਇੱਕ ਦੁਕਾਨ ਹੈ।
ਕੀ ਨਾਮ ਹੈ ਜੀ ਸ਼ਾਪ ਦਾ?
Vita Children Book Shop, Vita Children Book Shop.
ਸੋ ਪੰਜਾਬੀ ਭਵਨ ਜਾ ਕੇ।
ਪੰਜਾਬੀ ਭਵਨ ਦੇ ਵਿੱਚ ਹੈ।
ਬਿਲਕੁਲ ਠੀਕ ਹੈ।
ਹਾਂਜੀ, 5 ਨੰਬਰ ਦੁਕਾਨ ਹੈ।
ਹਾਂਜੀ, 5।
ਹਾਂ, 5।
ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ
ਉਹ ਚੌਥੀ ਦੁਕਾਨ ਹੈ ਵੈਸੇ, ਉਹਦਾ ਤੀਜੀ ਦੁਕਾਨ ਹੈ।
ਜੀ, ਜੀ, ਜੀ।
ਆਪਣੀ ਗਿਣਤੀ ਦੇ ਹਿਸਾਬ ਨਾਲ ਤੀਜੀ ਹੈ, ਪਰ 2 ਨੰਬਰ ਫਾਲਤੂ ਰੱਖੇ ਹੋਏ ਕਿਉਂਕਿ ਉੱਥੇ ਜਿਹੜਾ ਹਾਲ ਬਣਿਆ ਉਹ 1 ਤੇ 2 ਨੰਬਰ ਸੀਗੇ।
ਜੌਹਲ ਸਾਹਿਬ, ਆਪਾਂ ਸੁਨੇਹਾ ਲੈ ਲਈਏ ਅਵਿਕਾ ਹੋਣਾਂ ਦਾ।
ਐਕਚੁਅਲੀ ਨਾ ਸਰ, ਇਹ ਬੇਸਿਸ ਤਾਂ ਇਹਨਾਂ ਦਾ ਸੀਗਾ, ਮਤਲਬ ਇਨੀਸ਼ੀਏਟਿਵ।
ਇਨੀਸ਼ੀਏਟਿਵ।
ਰਾਈਟ। ਆਈਡੀਆ ਵੀ ਇਹਨਾਂ ਦਾ ਹੀ ਸੀਗਾ। ਬਸ ਮੇਨ ਹੈ ਕਿ ਮੈਂ ਇਹਨਾਂ ਨੂੰ ਇਹਨਾਂ ਦੇ ਮਤਲਬ ਪਿੱਛੇ ਚੱਲ ਚੱਲ ਕੇ ਕੰਮ ਸ਼ੁਰੂ ਕਰਤਾ। ਮੇਨ ਮੇਰਾ ਮਕਸਦ ਇਹ ਵੀ ਹੈ ਕਿ ਬੱਚਿਆਂ ਦੇ ਅੱਜ ਦੇ ਟਾਈਮ 'ਚ ਮੋਬਾਈਲ ਹੈਗੇ।
ਹਾਂ, ਬੱਚੇ ਕੀ, ਮੰਮੀਆਂ ਵੀ ਨੇ, ਡੈਡੀ ਵੀ ਨੇ।
ਐਕਚੁਅਲੀ ਨਾ ਯੰਗ ਏਜ ਮੇਂ ਬੱਚਿਆਂ ਦੀ ਨਸੇਂ ਜੋ ਬਣਨੀ ਹੁੰਦੀ ਹੈ, ਉਹ ਸਾਰੀ ਡੈਮੇਜ ਹੋ ਜਾਂਦੀ ਹੈ ਮੋਬਾਈਲ ਕੇ ਥਰੂ।
Correct, correct.
ਠੀਕ ਹੈ, ਉਸ ਬੇਸਿਸ ਮੇਂ ਅਗਰ ਰੀਡਿੰਗ ਚਲੇਗੀ, ਬੱਚਿਆਂ ਦੀ ਬੁੱਕਸ ਚਲੇਗੀ, ਉਹ ਧੀਰੇ ਧੀਰੇ ਪਿੱਛੇ ਹਟਦੇ ਜਾਏਂਗੇ ਮੋਬਾਈਲ ਤੋਂ। ਕੁਛ ਤਾਂ ਫਰਕ ਪੜੂਗਾ।
ਐਬਸੋਲੂਟਲੀ। ਨਹੀਂ, ਨਹੀਂ, ਬਹੁਤ ਵਧੀਆ ਗੱਲ ਆ ਇਹ। ਇਨਫੈਕਟ ਤੁਸੀਂ ਬੱਚਿਆਂ ਨੂੰ ਸਿੱਧੇ ਰਾਹ ਪਾ ਰਹੇ ਹੋ। ਜਗਤਾਰ, ਤੁਸੀਂ ਕੁਛ ਸੁਨੇਹਾ ਜ਼ਰੂਰ ਦਿਓ।
<laughs>
ਸਿਆਣਾ ਬੰਦਾ ਰੱਬ ਦਾ ਸ਼ੁਕਰ ਹੀ ਕਰਦਾ ਆ। ਸੋ ਅੱਜ ਕੱਲ੍ਹ ਸ਼ੁਕਰ ਕਰਨ ਵਾਲੇ ਵੀ ਹੈ ਨਹੀਂ ਬੰਦੇ, ਜੌਹਲ ਸਾਹਿਬ।
ਨਹੀਂ, ਹੈ ਨਹੀਂ ਗੇ। ਹੁਣ ਆਹ 10-20 ਦਿਨ ਮਲੇਸ਼ੀਆ ਲਾ ਕੇ ਆਇਆ, ਮਲੇਸ਼ੀਆ, ਥਾਈਲੈਂਡ ਲਾ ਕੇ ਆਇਆ।
ਕਿਆ ਬਾਤ ਹੈ। Very good.
ਨਵੇਂ ਨਵੇਂ ਐਕਸਪੀਰੀਅੰਸ ਲੈ ਕੇ ਆਇਆ।
ਗੁੱਡ। ਹਾਂ। ਇਹ ਤਾਂ ਮੈਨੂੰ ਲੱਗਦਾ ਮੋਟਰਸਾਈਕਲ ਲੈ ਕੇ ਪਹਾੜਾਂ ਤੇ ਵੀ ਤੁਰ ਜਾਂਦੇ।
ਹਾਂ, ਜਾਂਦੇ ਆ, ਅਸੀਂ ਤਾਂ ਜਾਂਦੇ ਰਹਿੰਦੇ। ਹੁਣ ਪਰਸੋਂ ਵੀ ਅਸੀਂ, ਮੈਂ ਸੀ, ਇਹ ਸੀ ਤੇ ਇੱਕ ਮੁੰਡਾ ਮੀਤ ਆ ਸਾਡਾ ਦੋਸਤ।
ਅੱਛਾ ਜੀ।
ਅਸੀਂ ਤਿੰਨੇ ਜਣੇ ਚਲੇ ਗਏ ਆਪਣਾ ਮੈਂਗਰੋਵਾਲ ਤੋਂ ਉੱਤੇ ਪੰਜਾਬ ਦੀ ਬਾਰਡਰ ਤੇ, ਆਪਣਾ ਪਹਾੜਾਂ ਤੇ, ਜਿੱਥੇ ਕਿ ਰਾਹ ਚੋਆਂ ਵਿੱਚ ਦੀ ਲੰਘਦਾ, ਕੱਚੀਆਂ ਸੜਕਾਂ।
ਜੀ, ਜੀ।
ਜੀ। ਔਰ ਉੱਥੇ ਇੱਕ ਲੇਡੀ ਆ ਆਸਟ੍ਰੇਲੀਆ ਤੋਂ ਆਈ ਹੋਈ, ਜਿਹੜੇ ਰੇਕੀ ਉਹ ਕਰਦੀ ਆ, ਕੀ ਹੁੰਦਾ ਮੈਡੀਕਲ ਸਿਸਟਮ ਤੇ ਮੈਡੀਟੇਸ਼ਨ। ਉਹਨੇ 16 ਏਕੜ ਦਾ ਪਹਾੜ ਤੇ ਫਾਰਮ ਬਣਾ ਰਹੀ ਆ ਉਹ।
ਨਾਈਸ।
ਤੇ ਉਹਦੇ ਨਾਲ ਚਲੇ ਗਏ, ਉਹ ਮਤਲਬ ਬੜਾ ਆਨੰਦ ਆਇਆ।
ਜੌਹਲ ਸਾਹਿਬ, ਇੱਕ ਤਾਂ ਚਲੋ ਪ੍ਰਕਿਰਤੀ ਨਾਲ ਜੁੜਨਾ ਹੀ ਆਪਦੇ ਆਪ 'ਚ ਵੱਡੀ ਗੱਲ ਆ, ਪਰ ਤੁਸੀਂ ਪੰਜਾਬੀ ਭਾਸ਼ਾ ਦੇ ਲਈ ਵੀ ਬਹੁਤ ਕੁਛ ਵਧੀਆ ਕੰਮ ਕਰਦੇ ਹੋ। ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਬੋਲਦੀ ਹੋਈ ਸਲੇਟ ਬਣਾਈ ਆ, ਉਹਦੇ ਬਾਰੇ ਜ਼ਰੂਰ ਆਪਾਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਲਈਏ ਗੱਲ।
ਹਾਂਜੀ। ਹਾਂਜੀ, ਪੰਜਾਬੀ ਲਈ ਸਫ਼ਰ ਬੜਾ ਇੰਟਰਸਟਿੰਗ ਹੈ। ਪਹਿਲਾਂ ਤਾਂ ਮੈਂ ਪੰਜਾਬੀ ਦੀ ਸਭ ਤੋਂ ਪਹਿਲੀ ਫੌਂਟ ਬਣਾਈ।
ਹਾਂਜੀ।
ਕੰਪਿਊਟਰ ਤੇ ਜਿਹੜੀ ਫੌਂਟ ਚੱਲਦੀਆਂ ਨੇ ਪੰਜਾਬੀ ਦੀਆਂ, ਸਭ ਤੋਂ ਪਹਿਲੀ ਮੈਂ ਬਣਾਈ ਆ।
ਜੀ, ਜੀ।
ਐਪਲ ਦੇ ਵਿੱਚ ਵੀ ਜਿਹੜੇ ਪੰਜਾਬੀ ਚੱਲਦੀ ਆ, ਉਹਦੇ ਵਿੱਚ ਵੀ ਸੁਧਾਰ ਦੀ ਉਹਨਾਂ ਨੂੰ ਸਾਰੇ ਸਾਡੀਆਂ ਸੁਜੈਸ਼ਨ ਤੇ।
ਫੌਂਟ ਦਾ ਨਾਮ?
ਫੌਂਟ ਜਨਮੇਜਾ ਦੇ ਨਾਂ ਤੇ ਸੀ ਪਹਿਲਾਂ, ਪਹਿਲਾਂ ਜਨਮੇਜਾ ਦੇ ਨਾਂ ਤੇ ਸੀ।
ਜਨਮੇਜਾ ਫੌਂਟ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਬੱਚਿਆਂ ਲਈ ਅਸੀਂ ਇੱਕ ਰੰਗਲੀ ਕਿਤਾਬ ਬਣਾਈ, ਜੀ। ਰੰਗਲੀ ਲਿਖਾਈ।
ਹਾਂਜੀ। ਫੇਰ ਜਗਤਾਰ ਜੀ, ਕੈਰੀ ਔਨ ਪਲੀਜ਼।
ਹਾਂਜੀ, ਫੇਰ ਰੰਗਲੀ ਸਲੇਟ ਬਣਾਈ, ਤਾਂ ਕਿ ਬੱਚਿਆਂ ਨੂੰ ਅੱਖਰਾਂ ਦੀ ਪਛਾਣ ਆਵੇ।
ਜੀ, ਜੀ, ਜੀ।
ਫੇਰ ਅਸੀਂ ਇੱਕ ਫੱਟੀ ਬਣਾਈ ਜਿਹੜੀ ਕਿ ਘਰ ਦੇ ਵਿੱਚ ਲੱਗਣ ਲਈ ਜਾਂ ਸੋਹਣੀ ਲੱਗਦੀ ਆ, ਮਤਲਬ ਇਹ ਦਿੱਖ ਲੱਗਣ ਨੂੰ, ਵੰਡਣ ਨੂੰ, ਮਤਲਬ ਤੇ ਕਲਾਸਰੂਮ ਫੱਟੀ ਆ।
ਭੁੱਲ ਗਏ ਜੌਹਲ ਸਾਹਿਬ, ਜਵਾਕਾਂ ਨੂੰ ਸ਼ਾਇਦ
ਉਹਦੇ ਵਿੱਚ ਕਲਾਸਰੂਮ ਫੱਟੀ ਆ, ਉਹਦੇ ਵਿੱਚ QR code ਲਾਇਆ। ਜੀ। ਤੁਸੀਂ ਮੋਬਾਈਲ ਦੇ ਨਾਲ ਲਾਓ, ਤੁਹਾਨੂੰ ਪੰਜ ਆਵਾਜ਼ਾਂ ਦੇ ਵਿੱਚ ਮਤਲਬ ਸ਼ੁੱਧ ਪ੍ਰੋਨਾਂਸੀਏਸ਼ਨ ਮਿਲੇਗਾ।
ਜੀ।
ਸ਼ੁੱਧ ਉਚਾਰਨ ਮਿਲੇਗਾ ਪੰਜਾਬੀ ਦਾ, ਕਿਉਂਕਿ ਪੰਜਾਬੀ ਦਾ ਉਚਾਰਨ ਇਲਾਕਾਈ ਤੌਰ ਤੇ 37 ਕਿਸਮ ਦਾ ਆ। ਜਿਵੇਂ ਗੂੜ੍ਹ ਮਾਲਵੇ ਚਲੇ ਜਾਓ, ਆੜਾ ਕਹਿੰਦੇ ਆ, ਇੱਧਰ ਆ ਜਾਓ ਦੁਆਬੇ ਚ ਕਹਿ ਦਿਓ ਐੜਾ ਕਹਿੰਦੇ ਆ।
ਜੀ।
ਸੋ ਅਸੀਂ ਉਹਦਾ ਸੈਂਟਰਲਾਈਜ਼ ਕੀਤਾ, ਸੈਂਟਰਲਾਈਜ਼ ਕਰਕੇ ਸਾਰੇ ਅੱਖਰਾਂ ਨੂੰ ਅਸੀਂ ਉਹਦੇ ਵਿੱਚ ਜਿਹੜਾ ਆ ਸ਼ੁੱਧ ਉਚਾਰਨ ਦੀ ਉਹ ਫੱਟੀ ਬਣਾਈ ਆ, ਜਿਹੜੀ ਕਿ ਕਾਫੀ ਇੱਥੇ ਅਵਿਤਾ ਕੋਲ ਵੀ ਅਵੇਲੇਬਲ ਹੈ।
ਜੀ।
ਉੱਥੇ।
ਓ ਅੱਛਾ ਜੀ, ਵੈਰੀ ਨਾਈਸ ਜੀ। ਇਹਦਾ ਨਾਮ ਹੈ ਜੀ ਵੀਟਾ ਚਿਲਡਰਨ ਬੁੱਕ ਸ਼ਾਪ। ਸੋ ਪਿਆਰੇ ਦਰਸ਼ਕੋ, ਇਹ ਜਿਹੜੀ ਐਕਸਕਲੂਸਿਵ ਸ਼ਾਪ ਆ, ਜਿਹੜੇ ਜਵਾਕਾਂ ਦੇ ਲਈ ਕਿਤਾਬਾਂ, ਲਿਟਰੇਚਰ ਲਈ ਤੁਸੀਂ ਮਿਲ ਸਕਦੇ ਹੋ। ਇਹ ਵੱਡਾ ਇਨੀਸ਼ੀਏਟਿਵ ਆ, ਨਹੀਂ ਤਾਂ ਹਰ ਬੰਦਾ ਕਹਿੰਦਾ ਵੀ ਭਾਈ ਤੁਸੀਂ ਆਪਦੀ ਪੜ੍ਹਾਈ ਵੱਲ ਧਿਆਨ ਦੇਣਾ ਆ, ਇਹ ਵੀ ਪੜ੍ਹਾਈ ਆ। ਸੋ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਆ। ਸੋ ਤੁਸੀਂ ਮੁਬਾਰਕ ਦੇ ਹੱਕਦਾਰ ਹੋ ਜੀ, ਸਾਰੀ ਟੀਮ।
ਨਹੀਂ ਨਾ, ਪ੍ਰੋਫਿਟ ਦਾ ਵੀ, ਕੰਮ ਦਾ ਵੀ ਰਿਸਕ ਲੈਣਾ ਇਹ ਵੀ ਵੱਡੀ ਗੱਲ ਹੈ।
ਜੀ, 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 ਵੱਡੀ ਗੱਲ। ਆਪਦਾ ਬਿਜ਼ਨਸ ਤੁਸੀਂ ਉਸ ਕੰਮ ਲਈ ਸ਼ੁਰੂ ਕਰ ਰਹੇ ਹੋ ਜਿੱਥੇ ਹਾਲੇ ਤੁਹਾਨੂੰ ਐਂ ਲੱਗਦਾ ਵੀ ਪੈਸੇ ਹਾਲੇ ਕਿਤੇ ਲੇਟ ਕਮਾਏ ਜਾਣਗੇ।
ਪੈਸੇ ਪਤਾ ਨਹੀਂ ਕਦੋਂ ਕਮਾਉਣੇ ਆ। ਮਤਲਬ ਹਾਲੇ ਤੱਕ ਇਹਦਾ ਖਰਚਾ ਹੀ ਹੋਣਾ। ਇਹਨੂੰ ਪਹਿਲਾਂ ਕਿਹਾ ਵੀ ਤੇਰੇ ਕੋਲ ਹਿੰਮਤ ਹੈਗੀ ਆ, ਕਹਿੰਦੀ ਠੀਕ ਆ, ਦੇਖੀ ਜਾਊ ਜੋ ਹੋਊਗਾ।
ਤੁਸੀਂ ਵੀ ਤਾਂ ਆਹੀ ਕੁਛ ਕਰਦੇ ਹੋ।
ਅਸੀਂ ਤਾਂ ਜੰਮੇ ਹੀ ਇਸੇ ਕੰਮ ਲਈ ਆ।
ਜੰਮੇ ਹੀ ਇਸੇ ਕੰਮ ਲਈ।
ਅਸੀਂ ਤਾਂ ਉਹ ਤੇ ਕੁਦਰਤ ਤੇ ਟੇਕ ਛੱਡੀ ਹੋਈ ਵੀ ਰੋਟੀ ਦੇਣੀ ਦੇ ਦੇ, ਨਹੀਂ ਦੇਣੀ ਨਾ।
ਜੌਹਲ ਸਾਹਿਬ, ਸਾਰੀ ਉਮਰ ਕੋਈ ਨੌਕਰੀ ਨਹੀਂ ਕੀਤੀ, ਹੈ ਨਾ?
ਨੌਕਰੀ ਕਰ ਹੀ ਨਹੀਂ ਸਕਦੇ ਅਸੀਂ। ਨੌਕਰੀ ਜੇ ਕਰਦੇ ਵੀ ਤਾਂ ਮੇਰੇ
ਬਾਪੂ ਜੀ ਹੋਣੀ ਤਾਂ PAU ਰਹੇ ਆ।
ਉਹਨਾਂ ਦੀ ਗੱਲ ਹੋਰ ਆ। ਦੇਖੋ, ਇਹੀ ਤਾਂ ਮੈਂ ਕਹਿੰਦਾ ਵੀ ਹਰ ਇੰਡੀਵਿਜੂਅਲ ਡਿਫਰੈਂਟ ਹੈ। ਅਸੀਂ ਬੱਚੇ ਨੂੰ ਆਪਣੇ ਹਿਸਾਬ ਨਾਲ ਕਿਉਂ ਢਾਲਣਾ ਚਾਹੁੰਦੇ ਹਾਂ?
ਉਹ ਐਂ ਹੁੰਦਾ, ਅਗਲਾ ਕਹਿੰਦਾ ਡਾਕਟਰ ਮੈਂ ਬਣ ਗਿਆ ਬਾਈ, ਮੇਰਾ ਮੁੰਡਾ ਵੀ ਡਾਕਟਰ ਬਣੂਗਾ।
ਉਹ ਤਾਂ ਦੁਕਾਨਦਾਰੀ ਨੂੰ ਕੰਟੀਨਿਊ ਕਰਨ ਲਈ ਕਰਦਾ, ਉਹਨੂੰ ਮੁੰਡੇ ਦੇ ਡਾਕਟਰੀ ਥੋੜ੍ਹਾ। ਕਿੰਨੇ ਡਾਕਟਰਾਂ ਦੇ ਗਾਹਾਂ ਨਲਾਇਕ ਪੁੱਤ ਨੇ ਜਾਂ ਨਲਾਇਕ ਧੀਆਂ ਨੇ ਜਿਹੜੇ ਲੋਕਾਂ ਨੂੰ ਮਾਰੀ ਜਾ ਰਹੇ ਆ।
ਬਿਲਕੁਲ ਠੀਕ ਹੈ।
ਹਾਂ, ਜ਼ਰੂਰੀ ਥੋੜ੍ਹਾ ਵੀ ਜਿਹੜੀ ਟੈਲੈਂਟ ਇੱਕ ਬੰਦੇ 'ਚ ਆ, ਗਾਹਾਂ ਪਿਤਾ ਪੁਰਖੀ ਉਹ ਟੈਲੈਂਟ ਆਉਣੀ ਹੈ।
ਨੀਂਦ ਆਉਂਦੀ ਹੈ ਜੌਹਲ ਸਾਹਿਬ ਰੱਜ ਵੀ?
ਉਹ ਤਾਂ ਸਿਰਫ ਜਾਤੀ ਜਿਹੜੇ, ਹਾਂਜੀ, ਨੀਂਦ ਦਾ ਤਾਂ ਕੋਈ ਰੌਲਾ ਨਹੀਂ।
ਬਾਹਰ
ਗਿਆ, ਬਾਹਰ ਗਿਆ।
ਨੀਂਦ ਦਾ ਨਹੀਂ ਕੋਈ ਰੌਲਾ।
ਨੀਂਦ ਤੇ ਪੂਰੀ ਆਉਂਦੀ ਸਾਨੂੰ।
ਨੀਂਦ ਤਾਂ ਮੈਂ ਹੁਣ ਸੌਂ ਜਾਵਾਂ।
ਅੱਛਾ ਜੀ।
ਨੀਂਦ ਦਾ ਕੋਈ ਰੌਲਾ ਨਹੀਂ।
ਜੌਹਲ ਸਾਹਿਬ, ਮੈਂ ਵੱਡੀ ਗੱਲ ਪੁੱਛੀ ਹੈ, ਪਤਾ ਕੀ ਹੈ, ਬਾਹਲੇ ਬੰਦੇ ਕਹਿੰਦਾ ਮੈਂ ਕਮਾਉਣਾ ਬਹੁਤ ਆ, ਮੇਰਾ ਬਿਜ਼ਨਸ ਬਹੁਤ ਸੈਟਅਪ ਆ, ਮੈਂ ਤਾਂ ਫਿਰ ਨੀਂਦ ਨਹੀਂ ਆਉਂਦੀ, ਮੈਂ ਸੌਂ ਨਹੀਂ ਸਕਦਾ।
ਉਹ ਸੌਂ ਹੀ ਤਾਂ ਨਹੀਂ ਸਕਦੇ।
ਹਾਂਜੀ।
ਕਿਉਂਕਿ ਉਹ ਜਿਹੜਾ ਪੈਸਾ ਹੈ ਨਾ, ਉਹਦੇ ਵਿੱਚੋਂ ਬਾਹਰ ਨਹੀਂ ਨਿਕਲਦੇ।
ਜੀ, ਜੀ, ਜੀ।
ਉਹ ਆਪਣੀ ਲਾਈਫ ਨਾਲ ਪੈਸਾ ਜੋੜ ਲੈਂਦੇ ਆ। ਪੈਸਾ ਜੋੜ ਨਹੀਂ ਲੈਂਦੇ, ਇਨਫੈਕਟ ਪੈਸੇ ਨਾਲ ਜੁੜ ਜਾਂਦੇ ਆ।
ਬਿਲਕੁਲ ਠੀਕ।
ਪੈਸਾ ਜਿਹੜਾ ਆਪੇ ਆਉਣਾ ਆਏਗਾ, ਨਹੀਂ ਆਏਗਾ ਨਾ ਸਹੀ, ਕੀ ਫਰਕ ਪੈਂਦਾ? ਮੈਂ ਸਾਰੀ ਜ਼ਿੰਦਗੀ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਮੇਰੀ ਜੇਬ 'ਚ ਕਿੰਨੇ ਪੈਸੇ ਆ। ਸਾਰੀ ਜ਼ਿੰਦਗੀ ਮੈਂ ਕਿਸੇ ਦਾ ਕੋਈ ਕਾਪੀ ਰੱਖ ਕੇ ਹਿਸਾਬ ਨਹੀਂ ਰੱਖਿਆ ਹੋਇਆ, ਤੂੰ ਇੰਨੇ ਲੈਣੇ ਆ, ਇਹਨੂੰ ਇੰਨੇ ਦੇਣੇ ਆ, ਜਿਹਨੇ ਦੇਣੇ ਆ ਦੇ ਜਾਓ, ਜਿਹਨੇ ਲੈਣੇ ਆ ਲੈ ਜਾਓ।
ਹੁਣ ਤੱਕ ਕਿੰਨੀਆਂ ਕਿਤਾਬਾਂ ਲਿਖਤੀਆਂ ਜੀ?
ਕਿਤਾਬਾਂ ਤਕਰੀਬਨ 50 ਕੁ ਹੋ ਗਈਆਂ।
ਹੁਣ ਗਾਹਾਂ ਕਿਹਤੇ ਕੰਮ ਕਰ ਰਹੇ ਹੋ, ਕਿਹੜੇ ਪ੍ਰੋਜੈਕਟ?
ਗਾਹਾਂ ਹੁਣ ਇੱਕ ਐਵੇਂ ਪੰਗਾ ਲਿਆ ਹੈ, ਉਹਦਾ ਨਾਂ ਰੱਖਿਆ ਮੇਰੇ ਕਾਰਨਾਮੇ। ਆਪਣੀਆਂ ਲਾਈਫ ਦੀਆਂ ਯਾਦਾਂ, ਜਿਹੜੇ ਪੁੱਠੇ ਸਿੱਧੇ ਕੰਮ ਕੀਤੇ ਆ, ਉਹਦੇ ਲਿਖ ਰਿਹਾ, ਉਹਦੇ 10-12 ਐਪੀਸੋਡ ਲਿਖੇ ਆ।
ਜੀ।
ਤੇ ਹੁਣ ਸੋਚਦੇ ਆ ਵੀ ਇੰਨੇ ਕੁ ਦੀ ਪਹਿਲਾਂ ਕਰ ਲਈਏ, ਜਿੰਨੀਆਂ ਕੁ ਜੁੱਤੀਆਂ ਪੈਣੀਆਂ ਉਹ ਪੈ ਲੈਣ।
ਜਿਹੜਾ ਅੱਜ ਤੁਸੀਂ ਫੇਸਬੁੱਕ ਤੇ ਸਟੇਟਸ ਪਾਇਆ ਨਾ, ਉਹ ਬਹੁਤ ਡੇਂਜਰਸ ਪਾਤਾ।
ਹਾਂ, ਬਹੁਤ ਖਤਰਨਾਕ ਹੈ ਵੀ ਕੀ ਕਦੇ ਤੁਹਾਡੀ ਕਿਸੇ ਨੇ ਬੇਇੱਜ਼ਤੀ ਕੀਤੀ ਹੈ?
ਮੇਰੀ ਤਾਂ ਬਹੁਤ ਵਾਰੀ ਹੋਈ ਹੈ।
اور انٹرسٹنگ ہے کہ ਵਿਦਇਨ 5 ਆਵਰਸ ਰਾਤ ਨੂੰ ਪੋਸਟ ਪਾਈ ਆ ਸਵੇਰ ਤੱਕ ਮਤਲਬ ਵਿਦਇਨ 5 ਆਵਰਸ ਉਹ ਤੇ 93 ਕਮੈਂਟ ਆ ਗਏ ਸੀ।
ਮੰਨਣ ਦੀ ਗੱਲ ਹੈ ਨਾ। ਜੀ, ਜੀ ਜੀ ਜੀ।
ਔਰ ਸਾਰਿਆਂ ਨੇ ਪਰਸਨਲਾਈਜ਼ਡ ਕਮੈਂਟ।
ਬਿਲਕੁਲ ਬਿਲਕੁਲ।
ਇਹ ਨਹੀਂ ਵੀ ਲਾਈਕ, ਗੁੱਡ, ਨਾਈਸ, ਨਾ, ਕੋਈ ਉਦਾਂ ਦਾ ਨਹੀਂ।
ਗੱਲ ਕਹੀ ਆ।
ਸਾਰੇ ਆਪਣਾ ਦੱਸ ਰਹੇ, ਕੋਈ ਕਹਿੰਦਾ ਜੀ ਮੇਰੀ ਤਾਂ ਹਰ ਮਿੰਟ ਬਾਅਦ ਬੇਇੱਜ਼ਤੀ ਹੁੰਦੀ ਹੈ।
ਹਰ ਘਰ 'ਚ ਵੀ ਹੁੰਦੀ, ਬਾਹਰ ਵੀ ਹੁੰਦੀ।
ਬਾਹਰ ਹੁੰਦੀ ਹੈ।
ਬਾਬਾ ਜੀ, ਵਿਚਾਰ ਆ ਦਿਓ।
ਇੱਕ ਕਹਿੰਦਾ ਜੀ, ਇੱਕ ਕਹਿੰਦਾ ਜੀ, ਕਹਿੰਦਾ ਜੀ ਵਿਆਹੇ ਬੰਦੇ ਨੂੰ ਸਵਾਲ ਨਹੀਂ ਪੁੱਛਣਾ ਚਾਹੀਦਾ।
ਰੋਜ਼ ਦੀ ਰੋਜ਼।
ਬੜੇ ਇੰਟਰਸਟਿੰਗ ਆ ਰਹੀਆਂ ਨੇ।
ਨਹੀਂ ਨਹੀਂ, ਬਹੁਤ ਵਧੀਆ। ਸੋ ਇਹ ਅਸੀਂ ਪਹਿਲਾਂ ਹਰਬਲ ਟੀ ਬਣਦੀ ਹੈ ਜੀ ਜੌਹਲ ਸਾਹਿਬ ਦੀ। ਲਓ ਜੀ, ਆ ਗਈ। ਸੋ ਹਰਬਲ ਟੀ 'ਚ ਪਹਿਲੇ ਦੱਸ ਦਿਓ ਵਿੱਚ ਪਾਇਆ ਕੀ ਹੈ ਜੀ?
ਹਰਬਲ ਟੀ ਦੇ ਵਿੱਚ ਹਰਬਸ ਹੀ ਨੇ, ਸਿੰਪਲ ਲੈਮਨ ਗ੍ਰਾਸ ਹੈ, ਤੁਲਸੀ ਆ, ਧਨੀਆ ਆਪਣਾ।
ਕਈ ਬੰਦੇ ਦੇਸੀ ਨਾ ਭੁੱਕੀ ਪਾ ਕੇ ਬਣਾ
ਕਾਲਾ ਭੁੱਕੀ ਵਾਲੀ ਤਾਂ ਬਹੁਤ ਵਧੀਆ ਹੁੰਦੀ ਹੈ।
ਅੱਛਾ, ਉਹ ਵੀ ਹਰਬਲ ਹੀ ਹੈ?
ਹਾਂ, ਹਰਬ ਹੁੰਦੀ ਆ। ਜਿੱਦਾਂ ਸਿੱਧੂ ਨੇ ਕਿਹਾ, ਕੈਂਸਰ ਦਾ ਇਲਾਜ ਆ, ਭੁੱਕੀ ਤਾਂ ਸਭ ਤੋਂ ਵੱਧ ਇਲਾਜ ਆ ਵਧੀਆ, ਜਿਹੜੀ ਭੰਗ ਹੈ, ਭੁੱਕੀ ਨਹੀਂ, ਭੰਗ।
ਤੁਹਾਡੀ ਹੁਣ ਗੱਲ ਸਾਡੇ ਦਰਸ਼ਕਾਂ ਨੇ ਸੁਣ ਲੈਣੀ।
ਜਿਹੜਾ ਪੇਟ ਪੂਟ ਹੈ, ਪੇਟ ਠੀਕ ਹੋ ਜਾਂਦਾ ਇਹਦੇ ਨਾਲ, ਡੋਡੇ ਪੀਣ ਨਾਲ। ਖਾਣੀ ਨਹੀਂ ਚਾਹੀਦੀ ਭੁੱਕੀ। ਡੋਡੇ ਮਲ ਕੇ ਪੀਂਦੇ ਆ, ਉਹਨਾਂ ਨੂੰ ਕਦੇ ਪੇਟ ਦੀ ਪ੍ਰੋਬਲਮ ਨਹੀਂ ਆਉਂਦੀ। ਸਨਾ ਇਹ 'ਚ ਛੇ ਸੱਤ ਚੀਜ਼ਾਂ ਨੇ ਲੈਮਨ ਗ੍ਰਾਸ ਹੈ, ਮੋਟੀ ਇਲਾਇਚੀ ਦੇ ਪੱਤੇ ਆ, ਪੱਤੇ ਆ ਸਾਰਿਆਂ ਦੇ।
ਜੀ। ਹਾਂ, ਜੀ ਜੀ ਜੀ।
ਤੁਲਸੀ ਆ।
ਸੋ ਜ਼ੂਮ ਕਰ ਲਓ ਜੀ, ਦੇਖੀਏ ਤੇ ਰੰਗ ਹੀ ਬੜਾ ਖਤਰਨਾਕ ਹੈ ਵੈਸੇ ਤਾਂ।
ਪੁਦੀਨਾ ਆ, ਉਸ ਤੋਂ ਬਾਅਦ ਇਹ 'ਚ ਸੁਹਾਂਜਣੇ ਦੇ ਪੱਤੇ ਆ, ਉਹ 'ਚ ਅਮਰੂਦ ਦੇ ਪੱਤੇ ਆ।
ਕਿਆ
ਜਿਹੜੇ ਬੂਟੇ ਆ, ਜਦੋਂ ਕਿਸੇ ਥਾਂ ਤੋਂ ਲਿਆਈਦੇ ਆ, ਉਹਨਾਂ ਨੂੰ ਘੱਟੋ ਘੱਟ 2 ਦਿਨ ਆਰਾਮ ਦੇਣਾ ਹੁੰਦਾ ਜਦੋਂ ਟਰੈਵਲ ਕਰਕੇ ਆਉਂਦੇ ਆ। ਤੇ ਉਹ ਟਰੈਵਲ, ਕਿਉਂਕਿ ਉਹਨਾਂ ਨੂੰ ਫਿਰ ਅਕਲਾਈਮੇਟਾਈਜ਼ ਹੋਣਾ ਹੁੰਦਾ, 2 ਦਿਨ ਬਾਅਦ ਲਾਉਣੇ ਚਾਹੀਦੇ ਆ। ਕਦੇ ਬੂਟਾ ਲਿਆ ਕੇ ਸਿੱਧਾ ਨਾ ਲਾਓ, ਨਾ ਗਮਲੇ 'ਚ, ਨਾ ਉਹਨੂੰ ਖੇਤ 'ਚ ਲਾਓ। ਤੇ ਉਹ ਆ, ਇਹ ਅਸੀਂ ਹੁਣ ਜਿਹੜੀ ਚੀਜ਼ ਹੈ ਬਾਂਸ ਲਿਆਂਦੇ ਆ, ਇਹ ਕਿੱਥੇ ਲਾਉਣਾ ਹੁਣ? ਇਹ اوتھے ਹੀ ਪਿੱਛੇ ਲਾਉਣੇ ਨਾ, ਬਾਂਸ ਹੀ ਆ ਨਾ ਇਹ?
बांस और भी बूटे हैं साथ में।
ਦੂਜੇ ਵੀ ਠੀਕ ਆ।
ਹੋਰ ਵੀ ਵਿੱਚੋਂ ਸੀਗਾ।
ਹਾਂ।
ਰੂੜਾ ਹਰੜਾ ਜਿਹਾ।
ਇਹ ਸਾਡੇ ਕੋਲ ਦੋ ਕਿਸਮ ਦੇ ਬਾਂਸ ਲਿਆਂਦੇ ਆ ਅਸੀਂ। ਪਹਿਲਾਂ ਸਾਡੇ ਦੂਜੇ ਲੱਗੇ ਹੋਏ ਆ। ਇਹ ਬਾਂਸ ਲਿਆਂਦੇ, ਇੱਕ ਅਸਾਮ ਦਾ ਬਾਂਸ ਹੈ ਜਿਹੜਾ ਬਹੁਤ ਸਖਤ ਬਾਂਸ ਹੈ ਔਰ ਉਹਦਾ ਲੱਠਾ ਬਣਦਾ, ਲੱਠਾ ਬਣਦਾ। ਤੇ ਦੂਜਾ ਜਿਹੜਾ ਹੈਗਾ ਆ ਬਾਂਸ, ਉਹ ਸਾਡੇ ਕੋਲ ਹੈਗੇ ਆ ਕਰਨਾਟਕਾ ਦਾ ਬਾਂਸ ਹੈ, ਜਿਹਦੀ ਉਹ ਬਣਦੀਆਂ, ਟੀ-ਸ਼ਰਟਸ ਬਣਦੀਆਂ ਨੇ, ਟੀ-ਸ਼ਰਟ ਦਾ ਕੱਪੜਾ ਉਸ ਬਾਂਸ ਤੋਂ ਬਣਦਾ। ਸੋ ਇਹ ਅਸੀਂ ਇੱਥੇ ਪ੍ਰੋਪੇਗੇਟ ਕਰਾਂਗੇ ਤੇ ਇਹ ਲਾ ਰਹੇ ਹਾਂ ਅਸੀਂ। ਤੇ ਨਾਲ ਹੋਰ ਨੇ ਹਰੜ, ਬਹੇੜਾ, ਐਦਾਂ ਦੀਆਂ ਚੀਜ਼ਾਂ। ਇਹ ਜੰਗਲ ਦੇ ਬੂਟੇ ਲਿਆਂਦੇ ਆ ਅਸੀਂ। ਇਹ ਡਾਕਟਰ ਸਾਹਿਬ ਦੱਸਿਆ ਵੀ ਜਿਹੜੇ ਬਾਂਸ ਹੈ ਨਾ, ਦੋ ਖਾਸ ਕਿਸਮ ਦੇ ਆ। ਇੱਕ ਹੈਗਾ ਅਸਾਮ ਦਾ ਬਾਂਸ, ਜਿਹਦਾ ਲੱਠਾ ਬਣਦਾ, ਲੱਠਾ ਕੱਪੜਾ ਇਹਦਾ ਬਣਦਾ, ਬਹੁਤ ਸਖਤ ਹੈ ਬਾਂਸ।
ਉਹ ਲੱਠੇ ਦੀ ਚਾਦਰ?
ਹਾਂ, ਤੇ ਦੂਜਾ ਜਿਹੜਾ ਹੈਗਾ ਆ, ਉਹ ਕਰਨਾਟਕਾ ਦਾ, ਜਿਹਦੀਆਂ ਟੀ-ਸ਼ਰਟਸ ਬਣਦੀਆਂ ਨੇ। ਇਹ ਬਾਂਸ ਕੱਪੜਾ ਬਣਾਉਣ ਦੇ ਕੰਮ ਆਉਂਦਾ।
ਵੈਰੀ ਗੁੱਡ। ਇਹ ਕਿੱਥੋਂ ਲੈ ਕੇ ਆਏ ਜੀ?
ਇਹ ਹੁਣ ਜੰਗਲ ਚੋਂ ਲਿਆਂਦੇ ਆ। ਪਹਿਲਾਂ ਉੱਧਰੋਂ ਕਰਨਾਟਕਾ ਤੇ ਅਸਾਮ ਚੋਂ ਆਏ ਸੀ, ਫਿਰ ਉੱਥੇ ਜੰਗਲ ਦੇ ਵਿੱਚ ਪ੍ਰੋਪੇਗੇਟ ਕੀਤੇ, ਉੱਥੋਂ ਹੁਣ ਇਹ ਸਾਨੂੰ ਬੂਟੇ ਮਿਲੇ ਆ।
ਕੋਈ ਐਸਾ ਬੂਟਾ ਜਿਹੜਾ ਬਿਲਕੁਲ ਅੱਡ ਕਿਤੇ ਪੰਜਾਬ 'ਚ ਦੇਖਣ ਨੂੰ ਘੱਟ ਮਿਲਦਾ?
ਪੰਜਾਬ ਤਾਂ ਬਹੁਤ, ਕੀਵੀ ਲਾਇਆ, ਉਹਦੇ ਵਿੱਚ ਹੈ ਇੱਕ ਅਸੀਂ ਬਲੂਬੇਰੀ ਲਿਆਂਦੀ ਆ ਬੰਗਲੌਰ ਤੋਂ, ਫਿਰ ਸਾਡੇ ਕੋਲ ਕਾਜੂ ਵੀ ਲਿਆਂਦਾ।
ਕਾਜੂ।
ਮਤਲਬ ਅਸੀਂ ਇਹਨਾਂ ਨੂੰ ਸਰਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹ।
ਤੁਸੀਂ ਤਾਂ ਕੈਨੇਡਾ ਵਾਲਾ ਬੂਟਾ ਵੀ ਲਿਆਂਦਾ ਸੀ।
ਉਹੀ ਕੈਨੇਡਾ ਵਾਲੇ ਲਿਆਂਦੇ, ਉਹ ਮਰ ਗਿਆ ਸੀ, ਉਹ ਮੇਪਲ ਸੀਗਾ।
ਨਹੀਂ, ਉਹ ਤੁਹਾਡਾ ਚੋਰੀ ਹੋਇਆ।
ਉਹ ਜੋ ਵੀ ਹੋ ਗਿਆ।
ਉਹ ਲੈ ਗਿਆ ਬੰਦਾ।
ਨਹੀਂ, ਲੈ ਨਹੀਂ ਗਿਆ, ਉਹ ਇੱਥੇ ਸੀਗਾ, ਟੁੱਟਿਆ ਸੀ। ਤੇ ਜਿਹੜਾ ਆਪਣਾ ਉਹ ਫਿਰ ਉਹ ਅਲੱਗ ਗੱਲ ਹੈ, ਚਨਾਰ ਵੀ ਨਹੀਂ ਚੱਲਿਆ, ਉਹ ਵੀ ਨਹੀਂ ਚੱਲਿਆ। ਤੇ ਉਹ ਪਰ ਉਹਦੀ ਬਜਾਏ ਸਾਡੇ ਕੋਲ ਬਲੂਬੇਰੀ ਆ ਗਈ ਹੈ।
ਚੱਲ ਪਈ?
ਹਾਂ, ਪੰਜ ਬੂਟੇ ਲੈਂਦੇ ਚੱਲੇ, ਬਲੂਬੇਰੀ ਚੱਲੀ ਹੋਈ ਆ ਨਾ। ਹਾਂ, ਚੱਲਿਆ, ਸਲੋ ਚੱਲਦੇ ਕਿਉਂਕਿ ਉਹਨੂੰ ਨਾ ਪੀਐਚ ਲੋ ਚਾਹੀਦਾ ਧਰਤੀ ਦਾ।
ਇੱਕ ਜੌਹਲ ਸਾਹਿਬ, ਉਹ ਐਕੁਏਰੀਅਮ ਰੱਖੇ ਹੋਏ ਆ, ਉਹ ਕਾਹਦੇ ਚ?
ਉਹ ਤਾਂ ਸਾਡਾ ਫਿਊਚਰ ਪ੍ਰੋਜੈਕਟ ਹੈ, ਉਹ ਫਿਸ਼ ਐਕੁਏਰੀਅਮ ਹੈ। ਉਹਨਾਂ 'ਚ ਮਿੱਟੀ ਪੱਥਰ ਪਾ ਕੇ ਤੇ ਉਹਨਾਂ ਦੇ ਵਿੱਚ ਅਸੀਂ ਉਹ ਪਲਾਂਟ ਲਾਉਣੇ ਆ ਜਿਹੜੇ ਸਮੁੰਦਰ ਦੇ ਵਿੱਚ, ਸਮੁੰਦਰ ਦੀ ਸਤ੍ਹਾ ਤੇ ਹੁੰਦੇ, ਜਿਹੜੇ ਸਦਾ ਹੀ ਪਾਣੀ 'ਚ ਰਹਿੰਦੇ ਆ। ਉਹ 250-300 ਕਿਸਮ ਦਾ ਪਲਾਂਟ ਹੈ। ਉਹ ਸਾਡੇ ਕੋਲ ਅੱਠ ਕੁ ਐਕੁਏਰੀਅਮ ਸਾਨੂੰ ਮਿਲ ਗਏ, ਆਪਣੀ ਲੱਕੜ ਵੱਢ ਕੇ ਤੇ ਆਪਣੇ ਫੱਟੇ ਸਾਨੂੰ ਕਰਕੇ ਉਹ ਅਸੀਂ ਲਾ ਦਿੱਤਾ ਬੱਚਿਆਂ ਵਾਸਤੇ। ਉਹਨਾਂ ਨੂੰ ਇਹੀ ਨਹੀਂ ਵੀ ਪਲਾਂਟ ਨੂੰ ਮਿੱਟੀ ਚਾਹੀਦੀ ਆ।
ਬਿਲਕੁਲ ਠੀਕ।
ਪਲਾਂਟ ਪੂਰੇ ਪਾਣੀ 'ਚ ਵੀ ਹੋ ਸਕਦੇ ਆ। ਇੱਦਾਂ ਹੀ ਹਵਾ ਵਾਲੇ ਪਲਾਂਟ ਵੀ ਲਿਆਵਾਂਗੇ ਜੀ, ਜਿਹੜੇ ਹਵਾ 'ਚ ਹੁੰਦੇ ਆ, ਜਿਨ੍ਹਾਂ ਨੂੰ ਲੋੜ ਨਹੀਂ, ਮਿੱਟੀ ਦੀ ਲੋੜ ਨਹੀਂ। ਸੋ ਮਤਲਬ ਵੀ ਜਿੱਦਾਂ ਦੀ ਵੀ ਤੁਹਾਡੇ ਕੋਲ ਸਿਚੁਏਸ਼ਨ ਆ, ਤੁਸੀਂ ਉਹੋ ਜਿਹਾ ਪਲਾਂਟ ਲਾ ਸਕਦੇ।
ਬਿਲਕੁਲ ਠੀਕ, ਬਿਲਕੁਲ ਠੀਕ।
ਸੋ ਇਹ ਜਿਹੜਾ ਇਹ ਪ੍ਰੋਜੈਕਟ ਇੱਦਾਂ ਹੀ ਚੱਲੀ ਜਾਂਦਾ ਹੌਲੀ ਹੌਲੀ।
ਇਹ ਵੱਡੀ ਗੱਲ ਆ ਜੌਹਲ ਸਾਹਿਬ ਇਹ।
ਮਤਲਬ ਫਿਰ ਅਸੀਂ, ਮੇਰੀ ਗੱਲ ਹੋਈ ਆ, ਅੰਮ੍ਰਿਤਸਰ ਮੁੰਡਾ ਨਵਤੇਜ ਆ, ਉਹਦੇ ਕੋਲ ਤਕਰੀਬਨ 2000 ਕਿਸਮ ਦਾ ਕੈਕਟਸ ਆ।
ਅੱਛਾ ਜੀ।
ਤੇ ਅਸੀਂ ਬਸ ਸਾਡਾ ਵਿੱਚੋਂ ਸਾਲ ਜਿਹਾ ਖਰਾਬ ਹੋ ਗਿਆ। ਹੁਣ ਅਸੀਂ ਉਹ ਮੇਰੀ ਸਲਾਹ ਨੈਕਸਟ ਟਾਈਮ ਉੱਥੇ ਕੋਸ਼ਿਸ਼ ਕਰਦੇ ਹਾਂ ਕਿ ਅਸੀਂ 2000 ਦੀ 2000 ਕਿਸਮ ਦਾ ਜਿਹੜਾ ਕੈਕਟਸ ਤੇ ਸਕੂਲੈਂਟ ਦੋਨੇ ਲਾ ਦਈਏ।
ਬਿਲਕੁਲ ਠੀਕ।
ਵੀ ਸਾਡਾ ਟਾਰਗੇਟ ਹੈ ਵੀ 2 ਕੁ ਸਾਲ ਦੇ ਵਿੱਚ ਜਿਹੜੇ ਬੱਚੇ ਆ ਆਉਣ ਲੱਗ ਪੈਣ ਤੇ ਉਹਨਾਂ ਨੂੰ ਅਲੱਗ-ਅਲੱਗ ਪਲਾਂਟਸ ਤੇ ਅਲੱਗ-ਅਲੱਗ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਬਾਰੇ ਜਿੰਨੀ ਵੱਧ ਤੋਂ ਵੱਧ ਜਾਣਕਾਰੀ ਦੇ ਸਕੇ ਦੇਵਾਂਗੇ।
ਬਸ ਅਫੀਮ ਦੀ ਖੇਤੀ ਬਾਰੇ ਗੱਲ ਕਰਦੇ ਹਰ ਬੰਦਾ, ਇਹਨੂੰ ਲੀਗਲਾਈਜ਼
ਹਾਂ, ਪਹਿਲਾਂ ਪੰਜਾਬ 'ਚ ਹੁੰਦੀ ਸੀ, ਮੈਂ ਆਪ ਦੇਖੀ ਹੋਈ ਹੈ, ਸਾਡੇ ਪਿੰਡਾਂ 'ਚ ਹੁੰਦੀ ਸੀਗੀ। ਇਹ ਤਾਂ ਮੁੜ ਕੇ ਮਾਫੀਆ ਹੁੰਦਾ ਜਿਹਨੇ ਆਪਣੀਆਂ ਸਿੰਥੈਟਿਕ ਡਰੱਗਸ ਵੇਚਣੀਆਂ ਨੇ, ਉਹ ਕਰਨੀਆਂ ਨੇ, ਉਹਨਾਂ ਦਾ ਜ਼ੋਰ ਚੱਲ ਗਿਆ, ਉਹਨਾਂ ਨੇ ਉਹ ਬੰਦ ਕਰਾਤੀ।
ਹੁਣ ਕਹਿੰਦੇ ਆ ਵੀ
ਹਾਂ, ਉਹ ਬੰਦ ਕਰਾਤੀ ਤੇ ਹੋ ਗਿਆ। ਉਹ ਦੇਖੋ ਸਾਰੀ ਦੁਨੀਆ 'ਚ ਹੁੰਦੀ ਆ, ਇਹ ਤਾਂ ਨਹੀਂ ਵੀ ਜਿੱਥੇ ਹੁੰਦੀ ਆ ਉੱਥੇ ਲੋਕ ਨਸ਼ਈ ਹੋ ਜਾਂਦੇ। ਨਸ਼ਈ ਊਂ ਘੱਟ ਨੇ। ਹੁਣ ਇੱਧਰ ਆਪਣੇ ਐਮਪੀ 'ਚ ਹੁੰਦੀ ਆ, ਰਾਜਸਥਾਨ ਹੁੰਦੀ ਆ, ਉੱਥੇ ਤੁਹਾਨੂੰ ਕੋਈ ਨਸ਼ੇੜੀ ਹੀ ਨਹੀਂ ਟੱਕਰਦਾ। ਜਦੋਂ ਚੀਜ਼ ਜ਼ਿਆਦਾ ਹੁੰਦੀ ਹੈ ਨਾ, ਫਿਰ ਲੋਕਾਂ ਨੂੰ ਉਹ ਤੋਂ ਅਵਰਸ਼ਨ ਹੋ ਜਾਂਦੀ ਹੈ। ਪਰ ਉਹ ਸਾਰੀਆਂ ਦਵਾਈਆਂ, ਤੁਹਾਡੀਆਂ ਸਾਰੀਆਂ ਦਵਾਈਆਂ ਜਿੰਨੀਆਂ ਨੇ, ਉਹ ਸਾਰੀਆਂ 'ਚ ਅਫੀਮ ਹੀ ਆ, ਹੋਰ ਕੀ ਆ?
ਜੀ, ਜੀ, ਬਿਲਕੁਲ।
ਸਾਰੀਆਂ 'ਚ ਅਫੀਮ ਹੀ ਆ। ਉਹਨੂੰ ਮੋਰਫਿਨ ਉਹਨੂੰ ਕਹਿੰਦੇ ਆ, ਤੇ ਡੋਡਿਆਂ ਤੋਂ ਹੀ ਬਣਦੀ ਆ। ਡੋਡੇ ਨੂੰ ਚੀਰਾ ਦੇ ਦਿਓ, ਉਹ ਮੁੜ ਕੇ ਉਹ 'ਚ ਰਸ ਜਿਹੜਾ ਬਾਹਰ ਆ ਜਾਂਦਾ, ਉਹ 'ਚ ਫਿਰ ਖਸਖਸ ਨਹੀਂ ਬਣਦੀ। ਤੇ ਉਹ ਜਿਹੜਾ ਉਹ ਰਸ ਨਿਕਲਦਾ, ਉਹ ਜਦੋਂ ਹੋ ਜਾਂਦਾ, ਉਹਨੂੰ ਪ੍ਰੋਸੈਸ ਕਰਕੇ ਅਫੀਮ ਬਣ ਜਾਂਦੀ ਹੈ।
ਹਾਂ, ਤੇ ਡੋਡਿਆਂ ਦੀ ਜਿਹੜੇ ਆ ਲੋਕੀ ਉਹਦਾ ਚੂਰਾ ਬਣਾ ਕੇ ਭੁੱਕੀ ਆ। ਪਹਿਲਾਂ ਡੋਡੇ ਮਲਦੇ ਹੁੰਦੇ ਸੀ, ਸਾਡੇ ਪਿੰਡ ਕੁੰਡ ਬਣੇ ਹੋਏ ਆ
ਜੀ।
ਡੋਡੇ ਮਲਣ ਲਈ। ਤਾਂ ਪਿੰਡ 'ਚ ਉੱਥੇ ਨਸ਼ਈ ਥੋੜ੍ਹੋਂ, ਤੇ ਉਹ ਡੋਡਿਆਂ ਨੂੰ ਮਲ ਕੇ ਉਹਦਾ ਪਾਣੀ ਪੀਂਦੇ ਸੀਗੇ। ਉਹ ਬੱਚਿਆਂ ਲਈ, ਦੂਜਿਆਂ ਲਈ ਬਹੁਤ ਬਹੁਤ ਗੁਣਕਾਰੀ ਪਾਣੀ ਹੁੰਦਾ ਸੀ। ਪਰ ਇਹ ਨਹੀਂ ਵੀ ਰੋਜ਼ ਪੀ ਚੱਲੋ, ਪਰ ਉਹ ਗੁਣਕਾਰੀ ਹੁੰਦਾ ਸੀਗਾ।
ਜਗਤਾਰ
ਫਿਰ ਦੁਕਾਨਦਾਰਾਂ ਨੇ ਕੀ ਕੀਤਾ ਕਿ ਉਹ ਡੋਡਿਆਂ ਦੀ ਭੁੱਕੀ ਵੇਚਣੀ ਸ਼ੁਰੂ ਕਰਤੀ, ਜਿਹੜੀ ਕਿ ਖਤਰਨਾਕ ਹੈ। ਉਹ ਖਤਰਨਾਕ ਹੈ, ਜਿਹੜੀ ਭੁੱਕੀ ਆ, ਉਹ ਖਤਰਨਾਕ ਹੈ, not good for health.
ਤੁਸੀਂ ਭੁੱਕੀ ਦੀ ਹੁਣ ਗੱਲ ਕਰਦੇ ਸੀ, ਵਧੀਆ ਹੁੰਦੀ ਹੈ।
ਨਹੀਂ, ਭੁੱਕੀ ਨਹੀਂ, ਭੁੱਕੀ ਦਾ ਜਿਹੜਾ ਪਾਣੀ ਆ ਮਲ ਕੇ, ਉਹ ਗੁਣਕਾਰੀ ਆ।
ਜੀ।
ਭੁੱਕੀ ਤਾਂ ਵੇਚਣੀ, ਭੁੱਕੀ ਤਾਂ ਹੁਣ ਪਲਾਂਟ ਵੀ ਵਿੱਚੇ ਰਗੜ ਦਿੰਦੇ ਆ ਉਹ। ਉਹ ਤਾਂ ਬੇਈਮਾਨੀ ਹੋ ਗਈ ਨਾ।
ਉਹ ਕਹਿੰਦੇ ਕਾਰਡ ਲਾ ਲਿਆ, ਅੱਖ ਖੜ ਗਈ।
ਹਾਂ, ਉਹ ਗਲਤ ਹੈ। ਉਹ ਗਲਤ ਹੈ।
ਬਿਲਕੁਲ ਠੀਕ।
ਹਾਂ, ਤੇ ਜੇ ਇਹ ਖੇਤੀ ਅਲਾਓ ਕਰ ਦੇਣ ਜਿਨ੍ਹਾਂ ਇਲਾਕਿਆਂ 'ਚ ਹੁੰਦੀ ਆ, ਖਾਸ ਕਰ ਦੁਆਬੇ 'ਚ ਬਹੁਤ ਵਧੀਆ ਕ੍ਰੌਪ ਹੁੰਦੀ ਆ, ਕਪੂਰਥਲੇ 'ਚ ਹੁੰਦੀ ਆ, ਉੱਧਰ ਹੁੰਦੀ ਆ, ਤੇ ਇਹ ਲਾ ਦੇਣ ਤੇ ਲੋਕਾਂ ਦੇ ਇਕਨੋਮਿਕਲੀ ਵੀ ਫਾਇਦਾ ਹੋ ਸਕਦਾ। ਜਿਹੜਾ ਝੋਨੇ ਤੋਂ ਛਡਾ ਕਹਿੰਦੇ ਆ ਵੀ ਝੋਨੇ ਤੋਂ ਝੋਨਾ ਛੱਡੋ, ਝੋਨਾ ਛੱਡੋ, ਉਹਦਾ ਵੀ ਆਪਾਂ ਨੂੰ ਜਿਹੜਾ ਅਲਟਰਨੇਟਿਵ ਵਧੀਆ ਬਣਦਾ।
ਤੁਹਾਨੂੰ ਵੀ ਇੱਕ ਸੁਨੇਹਾ ਆਇਆ ਭਾਈ ਦਰਸ਼ਕੋ, ਦੇਖੋ ਹਰ ਬੰਦਾ ਕਮਰਸ਼ੀਅਲ ਦੌੜ ਦੇ ਵਿੱਚ ਭੱਜਿਆ ਫਿਰਦਾ ਆ। ਕੋਈ ਸੋਚ ਇਹੋ ਜਿਹੀ ਲੈ ਕੇ ਆਈਏ ਜਿਹਦੇ ਨਾਲ ਤੁਸੀਂ ਪ੍ਰਕਿਰਤੀ ਦੇ, ਬਾਬੇ ਨਾਨਕ ਦੇ ਪ੍ਰਵਚਨਾਂ ਦੇ ਨਾਲ ਤੁਰ ਸਕੋ, ਆਪਾਂ ਆਲਾ ਦੁਆਲਾ ਸਾਫ਼ ਰੱਖ ਸਕੋ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਪ੍ਰੋਗਰਾਮ ਤੋਂ ਬਾਅਦ ਆਪਦੇ ਆਪ ਨੂੰ ਲੱਗਦਾ ਸ਼ਾਇਦ ਕੋਈ ਮਾੜੀ ਮੋਟੀ ਸੋਚ ਤਬਦੀਲੀ ਲੈ ਕੇ ਜ਼ਰੂਰ ਆਓਗੇ। ਜੌਹਲ ਸਾਹਿਬ, ਕੋਈ ਫਾਈਨਲ ਸ਼ਬਦ ਸਾਡੇ ਚੈਨਲ ਰਾਹੀਂ ਦਰਸ਼ਕਾਂ ਲਈ?
ਫਾਈਨਲ ਸ਼ਬਦ ਕੀ, ਕੁਦਰਤ ਤੇ ਯਕੀਨ ਰੱਖੋ, ਜੋ ਉਹ ਕਰਦੀ ਹੈ ਉਹਦੇ ਮਗਰ ਚੱਲੀ ਚੱਲੋ।
Thank you so much Johal ਸਾਹਿਬ, ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰੱਖੇ।
ਉਹਨੇ ਦੇਣੀ।
ਜੀ, ਧੰਨਵਾਦ।
ਧੰਨਵਾਦ।